ਜਿਹੜਾ ਫਰਾਡ ਆ ਤੇ ਅਸਲੀ ਏਜੰਟ, ਉਹਦੀ ਪਛਾਣ ਕਿਵੇਂ ਹੋਵੇ?
ਕਈ ਵਾਰੀ ਬੱਚੇ ਇੱਦਾਂ ਹੁੰਦਾ ਕਿ ਜਦੋਂ ਕਿਸੇ ਕੰਸਲਟੈਂਟ ਕੋਲ ਜਾ ਜਾਂਦਾ ਹੈ, ਉਹਨਾਂ ਨੂੰ ਚਾਰ ਕੰਸਲਟੈਂਟ ਨੇ ਮਨਾ ਕਰ ਦਿੱਤਾ ਹੁੰਦਾ ਤੇਰਾ ਵੀਜ਼ਾ ਨਹੀਂ ਆਣਾ, ਪਰ ਇੱਕ ਹੁੰਦਾ ਜਿਹੜਾ ਕਹਿੰਦਾ ਮੈਂ ਤੇਰਾ ਵੀਜ਼ਾ ਸੌ ਪਰਸੈਂਟ ਕਰਾ ਦਾਂਗਾ। ਸੌ ਪਰਸੈਂਟ ਦੀ ਗਾਰੰਟੀ ਦੇਣ ਵਾਲਾ ਬੰਦਾ ਸਮਝ ਲਓ ਫਰਾਡ ਹੈ। ਕਿਉਂਕਿ ਦੇਖੋ, ਵੀਜ਼ਾ ਦੇਣਾ ਵੀਜ਼ਾ ਅਫਸਰ ਨੇ, ਉਹਦੇ ਵਿੱਚ ਕੋਈ ਵੀ ਕੰਸਲਟੈਂਟ ਇਹ ਕਦੀ ਗਾਰੰਟੀ ਵਰਡ ਨਹੀਂ ਬੋਲ ਸਕਦਾ ਮੈਂ ਤੇਰਾ ਸੌ ਪਰਸੈਂਟ ਕਢਾ ਦੂੰਗਾ, ਕਿਉਂਕਿ ਵੀਜ਼ਾ ਤਾਂ ਵੀਜ਼ਾ ਅਫਸਰ ਨੇ ਗ੍ਰਾਂਟ ਕਰਨਾ। ਹੁਣ ਪਹਿਲੀ ਪਹਿਚਾਣ ਤਾਂ ਹੈ ਕਿ ਸੌ ਪਰਸੈਂਟ ਗਾਰੰਟੀ ਕਰਨ ਵਾਲਾ ਕਿਹੜਾ ਹੋਏਗਾ, ਜਾਂ ਤਾਂ ਰੱਬ ਦੇਗਾ ਜਾਂ ਫਰਾਡ ਦੇਗਾ। ਤੇ
ਸਟੂਡੈਂਟ ਇੱਕ ਘਰੇ ਬੈਠਾ, ਉਹਦੇ ਕੋਲ ਐਡ ਚੱਲ ਰਹੀ ਆ, ਪੈਂਫਲੇਟ ਜਾ ਰਹੇ ਨੇ, ਅਖਬਾਰਾਂ 'ਚ ਇਸ਼ਤਿਹਾਰ ਜਾ ਰਹੇ ਨੇ, ਉਹ ਵਿਚਾਰਾ ਕਈ ਵਾਰ ਫਸ ਜਾਂਦਾ।
ਬਹੁਤ ਸਾਰੇ ਬੱਚੇ ਸੋਸ਼ਲ ਮੀਡੀਆ ਤੇ ਐਡ ਦੇਖਦੇ ਆ ਨਾ, ਤਾਂ ਉਹਨਾਂ ਦਾ ਮੋਟਿਵ ਇਹ ਹੁੰਦਾ ਕਿ ਮੈਂ ਜਿਹਦੇ ਕੋਲ ਜਾ ਰਿਹਾ ਪਹਿਲੀ ਵਾਰ ਕਾਗਜ਼ ਦੇ ਆਵਾਂ। ਮੇਰਾ ਪਰਸਨਲ ਐਕਸਪੀਰੀਅੰਸ ਇਹ ਕਹਿੰਦਾ ਕਿ ਜਦੋਂ ਕਿਸੇ ਬੱਚੇ ਨੇ ਬਾਹਰ ਜਾਣਾ ਨਾ, ਐਟਲੀਸਟ ਦੋ, ਚਾਰ, ਪੰਜ, ਦਸ, ਦਸ ਕੰਸਲਟੈਂਟ ਦਫ਼ਤਰ ਜ਼ਰੂਰ ਜਾਵੇ, ਜਾ ਕੇ ਕਾਉਂਸਲਿੰਗ ਕਰਕੇ ਵਾਪਸ ਆ ਜਾਏ। ਪਹਿਲੀ ਵਾਰ ਕਦੀ ਵੀ ਕਾਗਜ਼ ਨਾ ਦੇ ਕੇ ਆਵੇ। ਤਾਂ ਇਹ ਵੀ ਇੱਕ ਬਹੁਤ ਕਾਮਨ ਚੀਜ਼ ਹੈ, ਜਿਹੜਾ ਏਜੰਟ ਤੁਹਾਡਾ ਵੀਜ਼ਾ ਅਪਲਾਈ ਕਰ ਰਿਹਾ ਉਹਨੂੰ ਐਕਸਪੀਰੀਅੰਸ ਕਿੰਨਾ ਕੁ ਹੈ, ਕਿਆ ਉਹ ਤੁਹਾਡੇ ਵਰਗੀ ਪ੍ਰੋਫਾਈਲ ਦਾ ਵੀਜ਼ਾ ਕੱਢਿਆ ਉਹਨੇ, ਕਿਆ ਉਹਦੇ ਹੱਥ 'ਤੇ ਰਿਜ਼ਲਟ ਹੈ, ਕਿਆ ਉਹ ਸੋਸ਼ਲ ਮੀਡੀਆ ਉੱਤੇ ਆ ਕੇ ਵੀਡੀਓ ਤਾਂ ਬਣਵਾ ਰਿਹਾ ਪਰ ਇਹ ਵੀ ਦੱਸ ਰਿਹਾ ਮੇਰੇ ਵੀਜ਼ੇ ਆ ਰਹੇ, ਵੀਜ਼ੇ ਦਿਖਾ ਰਹੇ ਆ। ਹੁਣ ਪਿੱਛੇ ਜਿਹੇ ਇੱਕ ਬੰਦੇ ਨੇ ਵੀਡੀਓ ਪਾਈ ਜੀ ਸਾਡੇ ਚਾਰ ਬੈਂਡ ਤੇ ਕੈਨੇਡਾ ਦਾ ਵੀਜ਼ਾ ਆਇਆ, ਚਾਰ ਵੀਜ਼ੇ ਦਿਖਾਤੇ। ਹੁਣ ਇਹ ਸਾਨੂੰ ਪਤਾ ਹੈ ਕਿ ਵੀਜ਼ੇ ਦੀ ਕਾਪੀ ਉੱਤੇ ਬੈਂਡ ਨਹੀਂ ਲਿਖੇ ਹੁੰਦੇ, ਤਾਂ ਮੈਂ ਵੀ ਕਹਿ ਦਿੰਦਾ ਜੀ ਬਿਨਾਂ ਆਈਲੈਟਸ ਤੋਂ ਆਏ, ਪਰ ਉਹ ਵੀਜ਼ਾ ਤਾਂ ਨਹੀਂ ਹੈਗਾ। ਕੈਨੇਡਾ ਹਾਈ ਕਮਿਸ਼ਨ ਵੀ ਦੇਖਦੀ ਹੱਸਦੀ ਹੋਣੀ ਯਾਰ ਕਿ ਅਸੀਂ ਇੰਨੇ ਵੀਜ਼ੇ ਤੇ ਜਿੰਨੇ ਪੰਜਾਬ ਦੇ ਏਜੰਟ ਵੀਜ਼ੇ ਦਿਖਾਉਣ ਲੱਗ ਗਏ।
ਕੀ ਹਾਲਾਤ ਨੇ ਕੈਨੇਡਾ ਦੇ? ਕੀ ਹਾਲੇ ਉਹ ਕੋਈ ਉਹ ਗੱਲ ਹੈ ਜੋ ਪਹਿਲਾਂ ਸੀਗੀ? ਕੋਈ ਦਿੱਕਤ ਹੈ ਤਾਂ ਕਿੰਨੀ ਕੁ ਦਿੱਕਤ ਹੈ ਕਿ ਮਾੜੀ ਮੋਟੀ ਦਿੱਕਤ ਨੂੰ ਹੀ ਬਹੁਤ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ? ਕੈਨੇਡਾ ਕਿਵੇਂ ਅੱਜ ਦੀ ਤਰੀਕ 'ਚ ਕੀ ਜਾ ਸਕਦੇ ਨੇ ਸਟੂਡੈਂਟਸ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਸੈੱਟ ਹੋ ਸਕਦੇ ਨੇ ਜਿਸ ਤਰ੍ਹਾਂ ਪਹਿਲੇ ਹੋਏ?
ਦੇਖੋ, ਦਿੱਕਤਾਂ ਤਾਂ ਕੈਨੇਡਾ 'ਚ ਹੈਗੀ ਹੈ, ਨੋ ਡਾਊਟ। ਜਦੋਂ ਅਸੀਂ ਜਾਂਦੇ ਹਾਂ ਨਾ, ਤਾਂ ਅਸੀਂ ਦੇਖਦੇ ਹਾਂ ਬੱਚੇ ਰੋਂਦੇ ਹੀ ਮਿਲਦੇ ਆ। ਉਹ ਰੋਂਦੇ ਕਿਉਂ ਮਿਲਦੇ ਆ? ਜਿਨ੍ਹਾਂ ਨੂੰ ਗਲਤ ਕਮਿਟਮੈਂਟ ਕੀਤੀ ਹੋਵੇ।
ਜਿਹੜੀ ਹਫ਼ਤੇ ਦੀ ਵੀਹ ਘੰਟੇ ਦੀ ਉਹਨਾਂ ਨੂੰ ਪਰਮਿਸ਼ਨ ਮਿਲਦੀ ਆ ਕੰਮ ਕਰਨ ਦੀ, ਕਿ ਉਹ ਕੰਮ ਦੀ ਵੀ ਉੱਥੇ ਘਾਟ ਹੈਗੀ ਹੈ? ਉਸ ਕੰਮ ਦੇ ਵਿੱਚ ਵੀ ਮੰਦਾ ਚੱਲ ਰਿਹਾ ਹੈਗਾ?
ਨਹੀਂ, ਉਸ ਕੰਮ ਦੀ ਘਾਟ ਨਹੀਂ ਹੈ। ਵੀਹ ਘੰਟੇ ਕੰਮ ਦੇ ਵਿੱਚ ਕੋਈ ਇਸ਼ੂ ਨਹੀਂ ਹੈ।
ਅੱਛਾ, ਓਕੇ।
ਇਸ਼ੂ ਉਦੋਂ ਹੈ ਜਦੋਂ ਬੰਦਾ ਕੋਈ ਇਹ ਕਹੇ ਮੈਂ ਸੱਠ ਘੰਟੇ ਕੰਮ ਕਰਨਾ।
ਹੂੰ ਹੂੰ
ਇਸ਼ੂ ਉਦੋਂ ਹੈ ਜਦੋਂ ਬੰਦਾ ਕਹੇ ਮੈਨੂੰ ਫੁੱਲ ਟਾਈਮ ਜੌਬ ਚਾਹੀਦੀ ਹੈ, ਮੈਂ ਹੈ ਸਟੂਡੈਂਟ।
ਹੂੰ
ਅੱਜ ਡੇਟ ਵਿੱਚ ਸਰਵਾਈਵਲ ਲਈ ਵੀਹ ਘੰਟੇ ਕੰਮ ਨਾਲ ਬੰਦਾ ਬਹੁਤ ਈਜ਼ੀਲੀ ਸਰਵਾਈਵਲ ਕਰਦਾ ਹੈ। ਅਗਰ ਅੱਜ ਬੱਚੇ ਮੇਰੇ ਕੋਲ ਦਸ ਇਨਕੁਆਇਰੀ ਕਰਨ ਆਉਣਗੇ, ਸ਼ਾਇਦ ਮੈਂ ਅੱਠ ਨੂੰ ਮਨਾ ਕਰਦਾ ਤੁਹਾਡਾ ਵੀਜ਼ਾ ਨਹੀਂ ਆਉਣਾ, ਕਿਉਂਕਿ ਉਹ ਐਲੀਜੀਬਲ ਹੀ ਨਹੀਂ ਹੈ। ਅਗਰ ਉਹਨਾਂ 'ਚ ਦੋ ਹੀ ਬੱਚਿਆਂ ਨੂੰ ਅਸੀਂ ਹਾਂ ਕਰਾਂਗੇ, ਜਿਹੜੇ ਦੋ ਬੱਚਿਆਂ ਨੂੰ ਹਾਂ ਕਰਾਂਗੇ ਨਾ, ਉਹਨਾਂ ਦਾ ਵੀਜ਼ਾ ਹੀ ਆਏਗਾ। ਕਿਉਂਕਿ ਕਾਰਨ ਹੈ ਸਾਡਾ ਸਿਸਟਮ ਬੜਾ ਕਲੀਅਰ ਹੈ। ਅਸੀਂ ਸਰਕਾਰੀ ਕਾਲਜ ਬੱਚਾ ਭੇਜਦੇ ਹਾਂ, ਅਸੀਂ ਛੇ ਬੈਂਡ ਤੋਂ ਨੀਚੇ ਕਦੀ ਬੱਚਾ ਨਹੀਂ ਭੇਜਿਆ, ਨਾ ਸਾਨੂੰ ਭੇਜਣਾ ਆਉਂਦਾ। ਅਸੀਂ ਬਿਨਾਂ ਜੀ ਆਈ ਸੀ ਤੋਂ ਨਹੀਂ ਭੇਜ ਸਕਦੇ, ਸਾਨੂੰ ਘੱਟ ਪੈਸੇ ਨਾਲ ਬੱਚਾ ਭੇਜਣਾ ਹੀ ਨਹੀਂ ਆਉਂਦਾ। ਸਤਾਰਾਂ ਸਾਲ ਇੱਕ ਹੀ ਕੰਮ, ਇੱਕ ਹੀ ਨਾਮ ਥੱਲੇ ਕੰਮ ਕਰਨਾ, ਸਤਾਰਾਂ ਸਾਲਾਂ ਦੇ ਵਿੱਚ ਡੇਢ ਸੌ ਤੋਂ ਜ਼ਿਆਦਾ EMPLOYEEਆਂ ਦੇ ਨਾਲ ਮਿਲ ਕੇ ਕੰਮ ਕਰਨਾ ਔਰ ਇੱਕ ਹੀ ਲੋਕੇਸ਼ਨ ਤੇ ਕੰਮ ਕਰਨਾ ਬਹੁਤ ਵੱਡਾ ਨਾਮ ਹੁੰਦਾ ਹੈ। ਅਗਰ ਅਸੀਂ ਸਾਡੇ 'ਚ ਇੱਕ ਪਰਸੈਂਟ ਵੀ ਇੱਦਾਂ ਦੀ ਗੱਲ ਆ ਜਾਏ ਤਾਂ ਸ਼ਾਇਦ ਅਸੀਂ ਬਾਕੀ ਏਜੰਟਾਂ ਨੂੰ ਦਫ਼ਤਰ ਬਦਲ ਬਦਲ ਕੇ ਹੋਰਾਂ ਸ਼ਹਿਰਾਂ ਵੀ ਦਫ਼ਤਰ ਖੋਲ੍ਹ ਲਈਏ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਅੱਜ ਦਾ ਸਾਡਾ ਸ਼ੋਅ ਉਹਨਾਂ ਸਾਰੇ ਵਿਦਿਆਰਥੀਆਂ ਦੇ ਲਈ ਆ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ। ਭਾਵੇਂ ਅਸੀਂ ਇਹ ਵੀ ਕਹਿੰਦੇ ਆ ਕਿ ਭਾਈ ਜਿਹਦਾ ਇੱਥੇ ਸਰਦਾ ਸਾਰ ਲਓ, ਜਿਹਦਾ ਜਾਏ ਬਿਨਾਂ ਸਰਦਾ ਉਹ ਇੱਥੇ ਹੀ ਸਾਰ ਲਓ, ਪਰ ਜਿਹੜੇ ਕਹਿੰਦੇ ਆ ਨਹੀਂ ਜਿਸ ਤਾਂ ਤੀਹੋਂ ਕਾਲ ਜਾਣਾ ਹੀ ਜਾਣਾ, ਅੱਜ ਦਾ ਸ਼ੋਅ ਉਹਨਾਂ ਦੇ ਕੰਮ ਦਾ, ਸਾਰੀ ਗੱਲਬਾਤ ਉਹਨਾਂ ਦੇ ਕੰਮ ਦੀ ਰਹਿਣ ਵਾਲੀ ਆ। ਕਿਉਂਕਿ ਅੱਜ ਕੱਲ੍ਹ ਇੱਕ ਜੋ ਬੜਾ ਵੱਡਾ ਕੰਮ ਚੱਲਦਾ ਕਿ ਠੱਗ ਏਜੰਟਾਂ ਬਾਰੇ ਬੜਾ ਕੁਝ ਚੱਲ ਇਹ ਟਰਮ ਚੱਲ ਰਹੀ ਹੈ ਕਿ ਠੱਗ ਏਜੰਟ, ਤਾਂ ਉਹਨਾਂ ਠੱਗ ਏਜੰਟਾਂ ਦੀ ਕਿਵੇਂ ਪਛਾਣ ਕਰਨੀ ਆ, ਉਹਨਾਂ ਤੋਂ ਕਿਵੇਂ ਬਚਣਾ, ਸਹੀ ਏਜੰਟ ਕਿਹੜਾ, ਉਹਦੀ ਪਛਾਣ ਕਿਵੇਂ ਕਰਨੀ ਆ ਤੇ ਸਹੀ ਏਜੰਟ ਨੂੰ ਚੁਣ ਕੇ ਉਹ ਤੋਂ ਕਿਸ ਤਰੀਕੇ ਫਾਈਲ ਲਗਵਾਉਣੀ ਆ, ਤਾਂ ਇਹ ਸਾਰੇ ਤੇ ਗੱਲਬਾਤ ਕਰਾਂਗੇ। ਵਿਜ਼ਨ ਗਰੁੱਪ ਤੋਂ hanish uppal ਜੀ ਮੇਰੇ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ, ਸਾਰੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਉਹਨਾਂ ਤੋਂ ਲਵਾਂਗੇ। ਸਵਾਗਤ ਹੈ ਬਾਈ ਜੀ ਅੱਖਰ ਤੇ।
ਸਤਿ ਸ਼੍ਰੀ ਅਕਾਲ ਜੀ।
ਜੀ ਠੀਕ ਹੋ, ਤਗੜੇ ਹੋ?
ਬਹੁਤ ਵਧੀਆ ਜੀ।
ਅੱਛਾ, ਜਿਸ ਤਰ੍ਹਾਂ ਮੈਂ ਕਿਹਾ ਕਿ ਪਹਿਲੀ ਗੱਲ ਮੈਂ ਤੁਹਾਡੀ ਇੰਟਰਵਿਊ ਤੇ ਕਰ ਰਿਹਾ, ਤੁਹਾਡੀ ਸਾਰੀ ਗੱਲਬਾਤ ਉਹਨਾਂ ਸਟੂਡੈਂਟ ਸਾਹਮਣੇ ਰੱਖੂੰਗਾ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ। ਪਰ ਜੇ ਕੱਲ੍ਹ ਨੂੰ ਵਿਜ਼ਨ ਗਰੁੱਪ ਦੇ ਵਿੱਚ ਕੋਈ ਵੀ ਫਰਾਡ ਨਿਕਲਿਆ ਆ ਜਾਂ ਸਾਡੇ ਕੋਲੇ ਕਿਸੇ ਨੇ ਕਹਿਤਾ ਕਿ ਇਹਨਾਂ ਨੇ ਸਾਡੇ ਨਾਲ ਠੱਗੀ ਕੀਤੀ ਆ, ਤਾਂ ਸਭ ਤੋਂ ਪਹਿਲੀ ਖਬਰ ਤੁਹਾਡੇ ਖਿਲਾਫ ਠੋਕ ਕੇ ਮੈਂ ਕਰੂੰਗਾ।
ਸਾਨੂੰ ਸਤਾਰਾਂ ਸਾਲ ਹੋ ਗਏ ਇਸ ਇੰਡਸਟਰੀ ਨਾਲ ਜੁੜੇ ਹੋਏ ਤੇ ਸਤਾਰਾਂ ਸਾਲਾਂ 'ਚ ਅਸੀਂ ਇੱਕ ਸਭ ਤੋਂ ਵਧੀਆ ਜਿਹੜੀ ਚੀਜ਼ ਕੀਤੀ ਹੈ, ਉਹ ਇੱਜ਼ਤ ਕਮਾਈ ਹੈ।
ਹੂੰ ਹੂੰ ਹੂੰ
ਸਤਾਰਾਂ ਸਾਲ ਇੱਕ ਹੀ ਕੰਮ, ਇੱਕ ਹੀ ਨਾਮ ਥੱਲੇ ਕੰਮ ਕਰਨਾ, ਸਤਾਰਾਂ ਸਾਲਾਂ ਦੇ ਵਿੱਚ ਡੇਢ ਸੌ ਤੋਂ ਜ਼ਿਆਦਾ EMPLOYEEਆਂ ਦੇ ਨਾਲ ਮਿਲ ਕੇ ਕੰਮ ਕਰਨਾ ਔਰ ਇੱਕ ਹੀ ਲੋਕੇਸ਼ਨ ਤੇ ਕੰਮ ਕਰਨਾ ਬਹੁਤ ਵੱਡਾ ਨਾਮ ਹੁੰਦਾ ਹੈ, ਕਿਉਂਕਿ ਇਹ ਅਸੀਂ ਸਤਾਰਾਂ ਸਾਲ ਤੋਂ ਕਰ ਰਹੇ ਹਾਂ।
ਹੂੰ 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 ਹੂੰ
ਅਗਰ ਅਸੀਂ ਸਾਡੇ 'ਚ ਇੱਕ ਪਰਸੈਂਟ ਵੀ ਇੱਦਾਂ ਦੀ ਗੱਲ ਆ ਜਾਏ ਤਾਂ ਸ਼ਾਇਦ ਅਸੀਂ ਬਾਕੀ ਏਜੰਟਾਂ ਨੂੰ ਦਫ਼ਤਰ ਬਦਲ ਬਦਲ ਕੇ ਹੋਰਾਂ ਸ਼ਹਿਰਾਂ ਵੀ ਦਫ਼ਤਰ ਖੋਲ੍ਹ ਲਈਏ।
ਹੂੰ ਮਤਲਬ ਮੇਰਾ ਚੈਲੰਜ ਤੁਸੀਂ ਕਬੂਲਦੇ ਹੋ?
ਇੱਕ ਸੌ ਦਸ ਪਰਸੈਂਟ।
ਜੀ।
ਉਹਦਾ ਕਾਰਨ ਹੀ ਇਹ ਹੈ ਕਿ ਅਸੀਂ ਪਿਛਲੇ ਲਗਾਤਾਰ ਜਿਹੜੇ ਸਤਾਰਾਂ ਸਾਲਾਂ ਤੋਂ ਸਟੂਡੈਂਟ ਨੂੰ ਸਰਵਿਸਿਜ਼ ਦੇ ਰਹੇ ਨੇ ਜੀ, ਉਹ ਬੜੀ ਇਮਾਨਦਾਰੀ ਨਾਲ ਦੇ ਰਹੇ ਹਾਂ।
ਹੂੰ ਜੀ,
ਕਦੀ ਸਾਡਾ ਮੋਟਿਵ ਇਹ ਨਹੀਂ ਰਿਹਾ ਕਿ ਹਰ ਇੱਕ ਬੱਚੇ ਨੂੰ ਬਾਹਰ ਭੇਜ ਦਾਂਗੇ।
ਹੂੰ ਹੂੰ
ਸਾਡਾ ਮੋਟਿਵ ਰਿਹਾ ਅਸੀਂ ਬੱਚਿਆਂ ਨੂੰ ਕਾਉਂਸਲਿੰਗ ਕਰੀਏ, ਉਹਨੂੰ ਸਹੀ ਦਿਸ਼ਾ ਦਿਖਾ ਦਈਏ, ਚਾਹੇ ਬੱਚਾ ਇੰਡੀਆ 'ਚ ਹੈ, ਚਾਹੇ ਬੱਚਾ ਬਾਹਰ ਹੈ।
ਹੂੰ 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 ਜੀ। ਬੜੀ ਮੈਨੂੰ ਯਾਦ ਆ ਗਿਆ, ਪਿੱਛੇ ਜੇ ਨਾ ਦੋ ਚਾਰ ਮਹੀਨੇ ਪਹਿਲਾਂ ਮੋਹਾਲੀ ਬਿਆਸੀ ਸੈਕਟਰ ਇੱਕ ਐਸੇ ਤਰ੍ਹਾਂ ਹੀ ਉਹ ਰਾਤੋਂ ਰਾਤ ਦਫ਼ਤਰ ਛੱਡ ਕੇ ਭੱਜੇ, ਦੋ ਤਿੰਨ ਦਫ਼ਤਰ ਛੱਡੇ ਉਹਨਾਂ ਨੇ ਮੋਹਾਲੀ 'ਚ, ਪਰ ਮੈਂ ਵੀ ਉਹਨਾਂ ਦੀ ਕਵਰੇਜ 'ਤੇ ਗਿਆ ਸੀ, ਸਟੂਡੈਂਟਸ ਬਹੁਤ ਔਖੇ ਸੀ।
ਹਾਂਜੀ,
ਮੈਂ ਤੁਹਾਨੂੰ ਤਾਂ ਕਹਿਣਾ, ਫਿਰ ਥੱਲੇ ਅਗਲੇ ਸੈਂਕੜਿਆਂ ਦੀ ਗਿਣਤੀ 'ਚ ਆ ਕੇ ਧਰਨਾ ਲਾ ਦਿੰਦੇ ਆ।
ਉਹ ਬਿਲਕੁਲ ਸਹੀ ਵੀ ਗੱਲ ਹੈ, ਕਿਉਂਕਿ ਦਫ਼ਤਰ ਛੱਡਦਾ ਕਿਹੜਾ ਬੰਦਾ ਹੈ?
ਹੂੰ ਹੂੰ
ਜਿਹਦਾ ਪਹਿਲੇ ਦਿਨ ਤੋਂ ਮੋਟਿਵ ਇਹ ਹੁੰਦਾ ਹੈ ਕਿ ਯਾਰ ਮੈਂ ਠੱਗੀ ਕਰਨੀ ਹੈ।
ਜੀ ਹੂੰ
ਸਾਡਾ ਮੋਟਿਵ ਹੈ ਕਿ ਅਸੀਂ ਸਤਾਰਾਂ ਸਾਲਾਂ ਤੋਂ ਸਟੂਡੈਂਟ ਸਰਵਿਸਿਜ਼ ਦੇ ਨਾਲ ਜੁੜੇ ਹੋਏ ਹਾਂ।
ਜੀ।
ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਦੀ ਬਾਹਰ ਜਾਣ ਦੀ ਦੌੜ ਲੱਗੀ, ਤਾਂ ਬਹੁਤ ਸਾਰੇ ਏਜੰਟਾਂ ਨੇ ਨਵੀਂ ਨਵੀਂ ਸਕੀਮਾਂ ਚਲਾਤੀਆਂ, ਘੱਟ ਪੈਸੇ 'ਚ ਭੇਜ ਦਾਂਗੇ, ਘੱਟ ਬੈਂਡ 'ਤੇ ਭੇਜ ਦਾਂਗੇ, ਇਮੀਡੀਏਟ ਭੇਜ ਦਾਂਗੇ।
ਹੂੰ ਜੀ, ਹੂੰ ਹੂੰ ਹੂੰ
ਸਾਡਾ ਸੋਸ਼ਲ ਮੀਡੀਆ ਖੋਲ੍ਹ ਲਓ, ਕਦੀ ਜ਼ਿੰਦਗੀ ਇੱਦਾਂ ਦੀ ਐਡ ਨਹੀਂ ਚਲਾਈ, ਕਦੀ ਵੀ ਜ਼ਿੰਦਗੀ 'ਚ ਇੱਦਾਂ ਦੀ ਐਡ ਨਹੀਂ ਚਲਾਈ ਕਿ ਅਸੀਂ ਘੱਟ ਪੈਸੇ ਭੇਜਾਂਗੇ, ਅਸੀਂ ਵੀ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ।
ਸਾਰੇ ਪੈਸੇ ਵੀ ਤਾਂ ਲੱਗਣ ਤੋਂ ਬਾਅਦ। ਹੂੰ ਹੂੰ ਹੂੰ
ਸਰਕਾਰੀ ਕਾਲਜਾਂ ਦੇ ਵਿੱਚ ਕੰਮ ਕਰ ਰਹੇ ਹਾਂ, ਪਿਛਲੇ ਸਤਾਰਾਂ ਸਾਲ ਤੋਂ ਸਰਕਾਰ ਸਰਕਾਰੀ ਕਾਲਜ ਦਾ ਹੀ ਬਿਜ਼ਨਸ ਕਰ ਰਹੇ ਹਾਂ ਸਰ ਅਸੀਂ।
ਹੂੰ ਹੂੰ ਅੱਛਾ, ਮੈਂ ਜਿਸ ਤਰ੍ਹਾਂ ਗੱਲ ਕੀਤੀ ਸੀ, ਕਿਉਂਕਿ ਅੱਜ ਕੱਲ੍ਹ ਇਹ ਚੀਜ਼ ਚੱਲਦੀ ਆ ਬਹੁਤ, ਠੱਗੀਆਂ ਵੀ ਵਧੀਆਂ ਨੇ, ਇਹ ਨਹੀਂ ਕਹਿੰਦੇ ਵੀ ਸਾਰੇ, ਜੇ ਤੁਹਾਡੇ ਨਾਲ ਬੈਠਾ ਤੁਸੀਂ ਚੈਲੰਜ ਕਬੂਲਿਆ ਇਸ ਕਰਕੇ ਤੁਹਾਡੇ ਨਾਲ ਬੈਠੇ ਆ, ਪਰ ਠੱਗੀਆਂ ਵੀ ਵਧੀਆਂ ਨੇ, ਤੁਹਾਨੂੰ ਵੀ ਪਤਾ।
ਹੂੰ ਹਾਂਜੀ,
ਅੱਧਿਆਂ ਤੋਂ ਵੱਧ ਹੋ ਸਕਦਾ, ਅੱਧੇ ਹੋਣ ਜਾਂ ਅੱਧਿਆਂ ਤੋਂ ਵੱਧ ਫਰਾਡ ਹੋਣ।
ਹਾਂਜੀ ਹਾਂਜੀ
ਪਰ ਹੁਣ ਜਿਹੜਾ ਫਰਾਡ ਆ ਤੇ ਅਸਲੀ ਏਜੰਟ, ਉਹਦੀ ਪਛਾਣ ਕਿਵੇਂ ਹੋਵੇ?
ਦੇਖ
ਸਟੂਡੈਂਟ ਇੱਕ ਘਰੇ ਬੈਠਾ, ਉਹਦੇ ਕੋਲ ਐਡ ਚੱਲ ਰਹੀ ਆ, ਪੈਂਫਲੇਟ ਜਾ ਰਹੇ ਨੇ, ਅਖਬਾਰਾਂ 'ਚ ਇਸ਼ਤਿਹਾਰ ਜਾ ਰਹੇ ਨੇ, ਉਹ ਵਿਚਾਰਾ ਕਈ ਵਾਰ ਫਸ ਜਾਂਦਾ ਕਿਸੇ ਦੇ ਵੀ ਜਾ ਕੇ, ਰੈਂਡਮਲੀ ਕਿਸੇ ਕੋਲ ਵੀ ਜਾਂਦਾ, ਉੱਥੇ ਜਾ ਕੇ ਫਸ ਗਿਆ। ਕਿਉਂਕਿ ਉਹ ਗੱਲ ਕੀ ਆ ਵੀ ਉਹ ਇਸ ਤਰੀਕੇ ਦਾ ਮਤਲਬ ਮੱਖਣ ਇੰਨਾ ਲਾਉਂਦੇ ਆ ਨਾ, ਉਹ ਜਿਹੜਾ ਇੱਕ ਵਾਰੀ ਆ ਗਿਆ ਉਹਨੂੰ ਜਾਣ ਹੀ ਨਹੀਂ ਦਿੰਦੇ ਆਪਣੇ ਪਿੰਜਰੇ ਚੋਂ ਬਾਹਰ। ਹੁਣ ਉਹ ਪਛਾਣ ਦੀ ਮੈਂ ਗੱਲ ਕਰਦਾ ਕਿ ਪਛਾਣ ਕਿਵੇਂ ਕੀਤੀ ਜਾਵੇ।
ਉਹਦਾ ਕ- ਦੇਖੋ, ਪਹਿਚਾਣ ਬੜੀ ਕਲੀਅਰ ਹੈ ਸਰ।
ਹੂੰ
ਪਹਿਚਾਣ ਇਸ ਤਰ੍ਹਾਂ ਕੀਤੀ ਜਾਂਦੀ ਹੈ ਕਿ ਮੰਨ ਲਓ ਮੈਂ ਅਗਰ ਅੱਜ ਬਾਹਰ ਜਾਣਾ, ਮੈਂ ਆਪਣੇ ਆਪ ਨੂੰ ਸਟੂਡੈਂਟ ਮੰਨਦਾ, ਅਗਰ ਮੈਂ ਬਾਹਰ ਜਾਣਾ ਹੈ ਤਾਂ ਪਹਿਲਾਂ ਮੈਂ ਕਿਸੇ ਕੋਲ ਜਾ ਕੇ ਕਾਉਂਸਲਿੰਗ ਕਰੂੰਗਾ।
ਜੀ। ਹੂੰ ਹੂੰ
ਸੋਸ਼ਲ ਮੀਡੀਆ ਉੱਤੇ ਐਡ ਸਭ ਦੀ ਚੱਲਦੀ, ਸਾਡੀ ਵੀ ਚੱਲਦੀ ਹੈ, ਪਰ ਉਹ ਐਡ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹਨੂੰ ਹਕੀਕਤ ਮੰਨ ਲਓਗੇ।
ਹੂੰ ਜੀ।
ਅਗਰ ਮੰਨ ਲਓ ਕੋਈ ਬੱਚੇ ਨੇ ਬਾਰ੍ਹਵੀਂ ਕੀਤੀ ਹੈ, ਪਹਿਲੀ ਗੱਲ ਤਾਂ ਬੱਚਾ ਪੜ੍ਹਨ ਵਾਸਤੇ ਜਾ ਰਿਹਾ ਤਾਂ ਬੰਦਾ ਬੱਚਾ ਸਮਝਦਾਰ ਹੈ।
ਹੂੰ ਜੀ।
ਜਿਹੜੇ ਬੱਚੇ ਨੇ ਬਾਰ੍ਹਵੀਂ ਕੀਤੀ ਹੈ ਉਹ ਦੋ ਚਾਰ ਪੰਜ ਕੰਸਲਟੈਂਟ ਦਫ਼ਤਰ ਜਾਂਦਾ ਹੈ।
ਹੂੰ
ਜਦੋਂ ਦੋ ਚਾਰ ਪੰਜ ਦਫ਼ਤਰ ਜਾਂਦਾ, ਉਹਨੂੰ ਆਈਡੀਆ ਹੋ ਜਾਂਦਾ ਕਿਹੜਾ ਕੰਸਲਟੈਂਟ ਸੱਚ ਬੋਲਦਾ, ਕਿਹੜਾ ਕੰਸਲਟੈਂਟ ਝੂਠ ਬੋਲਦਾ।
ਹੂੰ
ਪਰ ਕਈ ਵਾਰੀ ਕਿੱਦਾਂ ਹੁੰਦਾ, ਕਈ ਵਾਰੀ ਬੱਚੇ ਇੱਦਾਂ ਹੁੰਦਾ ਕਿ ਜਦੋਂ ਕਿਸੇ ਕੰਸਲਟੈਂਟ ਕੋਲ ਜਾ ਜਾਂਦਾ ਹੈ, ਉਹਨਾਂ ਨੂੰ ਚਾਰ ਕੰਸਲਟੈਂਟ ਨੇ ਮਨਾ ਕਰ ਦਿੱਤਾ ਹੁੰਦਾ ਤੇਰਾ ਵੀਜ਼ਾ ਨਹੀਂ ਆਉਣਾ, ਪਰ ਇੱਕ ਹੁੰਦਾ ਜਿਹੜਾ ਕਹਿੰਦਾ ਮੈਂ ਤੇਰਾ ਵੀਜ਼ਾ ਸੌ ਪਰਸੈਂਟ ਕਰਾ ਦਾਂਗਾ।
ਹੂੰ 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 ਹੂੰ
ਸੌ ਪਰਸੈਂਟ ਦੀ ਗਾਰੰਟੀ ਦੇਣ ਵਾਲਾ ਬੰਦਾ ਸਮਝ ਲਓ ਫਰਾਡ ਹੈ, ਕਿਉਂਕਿ ਦੇਖੋ ਵੀਜ਼ਾ ਦੇਣਾ ਵੀਜ਼ਾ ਅਫਸਰ ਨੇ, ਉਹਦੇ ਵਿੱਚ ਕੋਈ ਵੀ ਕੰਸਲਟੈਂਟ ਇਹ ਕਦੀ ਗਾਰੰਟੀ ਵਰਡ ਨਹੀਂ ਬੋਲ ਸਕਦਾ ਮੈਂ ਤੇਰਾ ਸੌ ਪਰਸੈਂਟ ਕਢਾ ਦੂੰਗਾ, ਕਿਉਂਕਿ ਵੀਜ਼ਾ ਤਾਂ ਵੀਜ਼ਾ ਅਫਸਰ ਨੇ ਗ੍ਰਾਂਟ ਕਰਨਾ।
ਹੂੰ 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 ਜੀ।
ਹੁਣ ਪਹਿਲੀ ਪਹਿਚਾਣ ਤਾਂ ਹੈ ਕਿ ਸੌ ਪਰਸੈਂਟ ਗਾਰੰਟੀ ਕਰਨ ਵਾਲਾ ਕਿਹੜਾ ਹੋਏਗਾ, ਜਾਂ ਤਾਂ ਰੱਬ ਦੇਗਾ ਜਾਂ ਫਰਾਡ ਦੇਗਾ।
ਹੂੰ ਜੀ।
ਇਹੀ ਇੱਕ ਸਭ ਤੋਂ ਕਾਮਨ ਰੀਜ਼ਨ ਹੈ, ਕਿਉਂਕਿ ਹੋਰ ਤਾਂ ਕੋਈ ਦੇ ਹੀ ਨਹੀਂ ਸਕਦਾ।
ਹਾਂ ਹਾਂ
ਦੂਸਰੀ ਗੱਲ ਇਹ ਕਿ ਬਹੁਤ ਸਾਰੇ ਬੱਚੇ ਸੋਸ਼ਲ ਮੀਡੀਆ ਤੇ ਐਡ ਦੇਖਦੇ ਆ ਨਾ, ਤਾਂ ਉਹਨਾਂ ਦਾ ਮੋਟਿਵ ਇਹ ਹੁੰਦਾ ਕਿ ਮੈਂ ਜਿਹਦੇ ਕੋਲ ਜਾ ਰਿਹਾ ਪਹਿਲੀ ਵਾਰ ਕਾਗਜ਼ ਦੇ ਆਵਾਂ।
ਜੀ। ਹੂੰ
ਮੇਰਾ ਪਰਸਨਲ ਐਕਸਪੀਰੀਅੰਸ ਇਹ ਕਹਿੰਦਾ ਕਿ ਜਦੋਂ ਕਿਸੇ ਬੱਚੇ ਨੇ ਬਾਹਰ ਜਾਣਾ ਨਾ, ਐਟਲੀਸਟ ਦੋ ਚਾਰ ਪੰਜ ਦਸ ਦਸ ਕੰਸਲਟੈਂਟ ਦਫ਼ਤਰ ਜ਼ਰੂਰ ਜਾਵੇ, ਜਾ ਕੇ ਕਾਉਂਸਲਿੰਗ ਕਰਕੇ ਵਾਪਸ ਆ ਜਾਏ।
ਜੀ। ਹੂੰ
ਪਹਿਲੀ ਵਾਰ ਕਦੇ ਵੀ ਕਾਗਜ਼ ਨਾ ਦੇ ਕੇ ਆਵੇ ਔਰ ਆ ਕੇ ਇਹ ਦੇਖੇ ਕਿ ਜਿਹੜੇ ਕੰਸਲਟੈਂਟ ਕੋਲ ਮੈਂ ਗਿਆ ਉਹਨਾਂ ਨੇ ਕਿੰਨੀ ਗੱਲਾਂ ਸੱਚੀਆਂ ਦੱਸੀਆਂ, ਕਿਉਂਕਿ ਅੱਜ ਕੱਲ੍ਹ ਹਰ ਚੀਜ਼ ਗੂਗਲ ਦੇ ਉੱਤੇ ਹੈ।
ਹੂੰ ਹੂੰ ਹੂੰ
ਅਗਰ ਕੋਈ ਬੱਚਾ ਕੋਈ ਕੰਸਲਟੈਂਟ ਇਹ ਕਹਿ ਰਿਹਾ ਏਜੰਟ ਬੱਚੇ ਨੂੰ ਕਿ ਤੁਸੀਂ ਪੰਜ ਬੈਂਡ ਨਾਲ ਜਾ ਸਕਦੇ ਹੋ, ਤੁਹਾਨੂੰ ਇਹ ਕਾਲਜ ਮਿਲੇਗਾ, ਤਾਂ ਚੈੱਕ ਕਰ ਲਓ ਆ ਕੇ ਕਿ ਭਾਈ ਸਾਹਿਬ ਕਾਲਜ ਦੀ ਵੈਬਸਾਈਟ ਦੇ ਉੱਤੇ ਪੰਜ ਬੈਂਡ ਐਕਸੈਪਟ ਕਰ ਰਹੇ।
ਜੀ। ਹੂੰ ਹੂੰ
ਸਭ ਤੋਂ ਵੱਡਾ ਤਾਂ ਇੱਕ ਇਹ ਆਨਸਰ ਹੈ। ਦੂਸਰੀ ਗੱਲ ਇਹ ਕਿ ਜਦੋਂ ਤੁਸੀਂ ਵੀਜ਼ਾ ਅਪਲਾਈ ਕਰ ਰਹੇ ਹੋ ਤਾਂ ਇਹ ਵੀ ਇੱਕ ਬਹੁਤ ਕਾਮਨ ਚੀਜ਼ ਹੈ, ਜਿਹੜਾ ਏਜੰਟ ਤੁਹਾਡਾ ਵੀਜ਼ਾ ਅਪਲਾਈ ਕਰ ਰਿਹਾ ਉਹਨੂੰ ਐਕਸਪੀਰੀਅੰਸ ਕਿੰਨਾ ਕੁ ਹੈ, ਕਿਆ ਉਹ ਤੁਹਾਡੇ ਵਰਗੀ ਪ੍ਰੋਫਾਈਲ ਦਾ ਵੀਜ਼ਾ ਕੱਢਿਆ ਉਹਨੇ, ਕਿਆ ਉਹਦੇ ਹੱਥ 'ਤੇ ਰਿਜ਼ਲਟ ਹੈ, ਕਿਆ ਉਹ ਸੋਸ਼ਲ ਮੀਡੀਆ ਉੱਤੇ ਆ ਕੇ ਵੀਡੀਓ ਤਾਂ ਬਣਵਾ ਰਿਹਾ ਪਰ ਇਹ ਵੀ ਦੱਸ ਰਿਹਾ ਮੇਰੇ ਵੀਜ਼ੇ ਆ ਰਹੇ, ਵੀਜ਼ੇ ਦਿਖਾ ਰਹੇ ਹੈ।
ਹੂੰ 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 ਹੂੰ
ਸਿਰਫ ਇਹ ਕਹਿਣ ਦੇ ਨਾਲ ਜੀ ਸਾਡੇ ਅੱਜ ਪੰਜ ਵੀਜ਼ੇ ਆਏ ਤਾਂ ਇਹ ਕਿੱਦਾਂ ਮੰਨ ਲਾਂਗੇ ਵਾਕਿਆ ਵੀਜ਼ੇ ਦਿਖਾ ਰਿਹਾ, ਬੱਚਿਆਂ ਨੂੰ ਮਿਲਵਾ ਰਿਹਾ, ਬੱਚਿਆਂ ਦੇ ਟੈਸਟੀਮੋਨੀਅਲ ਦਿਖਾ ਰਿਹਾ, ਕਿਆ ਸੈਮੀਨਾਰਸ ਕਰ ਰਿਹਾ, ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵ ਨੂੰ ਬੁਲਾ ਰਿਹਾ।
ਹੂੰ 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 ਹੂੰ
ਇਹ ਬਹੁਤ ਸਾਰੇ ਦਾਇਰੇ ਆ ਜਿਹਨੂੰ ਆਪਾਂ ਦੇਖ ਕੇ ਜੱਜਮੈਂਟ ਕਰ ਲੈਂਦੇ ਕਿ ਏਜੰਟ ਚੰਗਾ ਹੈ ਕਿ ਮਾੜਾ ਹੈ।
ਹੂੰ ਕਿਉਂਕਿ ਤੁਸੀਂ ਕਿਹਾ ਵੀ ਉਹ ਇੱਕ ਨਾ ਅੱਜ ਕੱਲ੍ਹ ਉਹ ਬੜੀ ਟ੍ਰੈਂਡ ਜਿਹਾ ਚੱਲਿਆ, ਉਹ ਲੜੀ ਜੀ ਫੜ ਕੇ ਨਾ ਪਾਸਪੋਰਟਾਂ ਦੀ, ਉਹ ਫੋਟੋਆਂ ਜਿਹੀਆਂ ਬੜੀਆਂ ਪਾਉਂਦੇ ਨੇ।
ਹਾਂਜੀ ਹਾਂਜੀ ਉਹ ਇੱਕ ਹੀ ਇੱਕ ਹੀ ਲੜੀ ਹੁੰਦੀ ਹੈ, ਦਸ ਦਸ ਵਾਰੀ ਘੁਮਾਉਂਦੇ ਰਹਿੰਦੇ ਆ।
ਹਾਂ
ਪਹਿਲਾਂ ਇੱਕ ਲੜੀ ਨੂੰ ਘੁਮਾਤਾ, ਫਿਰ ਦੂਜੀ ਨੂੰ ਦਿਖਾਤਾ। ਅੱਜ ਕੱਲ੍ਹ ਐਡੀਟਿੰਗ ਬੜੀ ਜ਼ਬਰਦਸਤ ਹੋਣ ਲੱਗ ਗਈ ਨਾ, ਤਾਂ ਬੰਦੇ ਨੂੰ ਪਤਾ ਨਹੀਂ ਚੱਲਦਾ ਕਿ ਯਾਰ ਉਹ ਇੱਕ ਵੀਜ਼ਾ ਸੀ ਕਿ ਦਸ ਵੀਜ਼ੇ ਸੀ।
ਹੂੰ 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 ਹੂੰ
ਹੁਣ ਪਿੱਛੇ ਜਿਹੇ ਇੱਕ ਬੰਦੇ ਨੇ ਵੀਡੀਓ ਪਾਈ ਜੀ ਸਾਡੇ ਚਾਰ ਬੈਂਡ ਤੇ ਕੈਨੇਡਾ ਦਾ ਵੀਜ਼ਾ ਆਇਆ, ਚਾਰ ਵੀਜ਼ੇ ਦਿਖਾਤੇ।
ਹੂੰ
ਹੁਣ ਇਹ ਸਾਨੂੰ ਪਤਾ ਹੈ ਕਿ ਵੀਜ਼ੇ ਦੀ ਕਾਪੀ ਉੱਤੇ ਬੈਂਡ ਨਹੀਂ ਲਿਖੇ ਹੁੰਦੇ, ਤਾਂ ਮੈਂ ਵੀ ਕਹਿ ਦਿੰਦਾ ਜੀ ਬਿਨਾਂ ਆਈਲੈਟਸ ਤੋਂ ਆਏ, ਪਰ ਉਹ ਵੀਜ਼ਾ ਤਾਂ ਨਹੀਂ ਹੈਗਾ।
ਜੀ। ਹੂੰ ਹੂੰ
ਕੈਨੇਡਾ ਹਾਈ ਕਮਿਸ਼ਨ ਵੀ ਦੇਖਦੀ ਹੱਸਦੀ ਹੋਣੀ ਯਾਰ ਕਿ ਅਸੀਂ ਇੰਨੇ ਵੀਜ਼ੇ ਤੇ ਜਿੰਨੇ ਪੰਜਾਬ ਦੇ ਏਜੰਟ ਵੀਜ਼ੇ ਦਿਖਾਉਣ ਲੱਗ ਗਏ।
ਹੂੰ ਹੂੰ
ਐਮਬੈਸੀ ਕੋਲ ਤਾਂ ਟਰੈਕ ਹੈ, ਐਮਬੈਸੀ ਕੋਲ ਰਿਕਾਰਡ ਹੈ ਕਿ ਇਸ ਇਨਟੇਕ ਕਿੰਨੇ ਵੀਜ਼ੇ ਲੱਗੇ, ਤਾਂ ਉਹ ਵੀ ਹੱਸਦੀ ਹੋਣੀ ਹੈ ਨਾ ਕਿ ਯਾਰ ਐਮਬੈਸੀ ਕਹੀ ਹੈ ਮੈਂ ਤਾਂ ਵੀਜ਼ੇ ਨਹੀਂ ਦਿੱਤੇ ਜਿੰਨੇ ਵੀਜ਼ੇ ਦੇ ਏਜੰਟ ਦਿਖਾਉਣ ਲੱਗ ਗਏ, ਕਿਉਂਕਿ ਇਹ ਬੜਾ ਵੱਡਾ ਫਰਾਡ ਹੈ।
ਹੂੰ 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 ਹੂੰ
ਔਰ ਜਦ ਕਿ ਹਰ ਇੱਕ ਕੰਸਲਟੈਂਟ ਨੂੰ ਇਹ ਚਾਹੀਦਾ ਅਗਰ ਉਹ ਵੀਜ਼ੇ ਕਰ ਰਿਹਾ ਜੈਨੂਅਨ ਤਾਂ ਐਟਲੀਸਟ ਬੱਚਿਆਂ ਨੂੰ ਰੂਬਰੂ ਕਰੇ, ਬੱਚਿਆਂ ਨੂੰ ਦੱਸੇ ਕਿ ਬੱਚਾ ਪ੍ਰੋਫਾਈਲ ਦੱਸੇ ਆਪਣੀ ਕਿ ਮੇਰੇ ਜੀ ਇੰਨੇ ਬੈਂਡ ਸੀਗੇ, ਮੇਰਾ ਇੰਨਾ ਗੈਪ ਸੀ, ਮੇਰੀਆਂ ਇੰਨੀਆਂ ਰਿਫਿਊਜ਼ਲ ਸੀ, ਮੇਰਾ ਵੀਜ਼ਾ ਲਵਾਤਾ।
ਜੀ ਜੀ ਹੂੰ ਜੀ ਹੂੰ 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 ਹੂੰ
ਏਜੰਟ ਦੇ ਬੋਲਣ ਨੂੰ ਮੇਰੇ ਹਿਸਾਬ ਨਾਲ ਸੌ ਪਰਸੈਂਟ ਸੱਚ ਮੰਨਣਾ ਹੀ ਨਹੀਂ ਚਾਹੀਦਾ, ਨੜਿਨਵੇਂ ਪਰਸੈਂਟ ਉਹ ਚੀਜ਼ ਫਰਾਡ ਹੈ।
ਹੂੰ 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 ਇਹ ਤੁਸੀਂ ਦੱਸਤਾ ਕਿ ਫਰਾਡ ਕਿਹੜਾ, ਸਹੀ ਕਿਹੜਾ।
ਜਦੋਂ ਬੱਚਾ ਆਪ ਆ ਕੇ ਬੋਲੇਗਾ ਤਾਂ ਉਹ ਚੀਜ਼ ਸਹੀ ਹੈ। ਇਹ ਬਹੁਤ ਬੱਚਿਆਂ ਨੂੰ ਦੇਖਣੀ ਪਏਗੀ।
ਫਿਰ ਹੁਣ ਸਹੀ ਦੀ ਚੋਣ ਦੇ ਕੁਛ ਕੁ ਹੋਰ ਵੀ ਤਾਂ ਕੋਈ ਪੈਰਾਮੀਟਰਸ ਹੋਣਗੇ, ਸਹੀ ਏਜੰਟ ਦੀ ਚੋਣ ਕਿਵੇਂ ਹੋਵੇ?
ਸਰ ਸਭ ਤੋਂ ਵੱਡੀ ਦੇਖੋ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਕੰਸਲਟੈਂਟ ਕੋਲ ਅਸੀਂ ਜਾ ਰਹੇ ਹਾਂ ਵੀ, ਦੇਖੋ ਅਸੀਂ ਗੱਲ ਕਰ ਰਹੇ ਹਾਂ ਪੜ੍ਹਾਈ ਦੀ।
ਜੀ।
ਮੰਨ ਲਓ ਮੈਂ ਅਗਰ ਐਜ਼ ਅ ਸਟੂਡੈਂਟ, ਮੈਂ ਹਮੇਸ਼ਾ ਆਪਣੇ ਆਪ ਨੂੰ ਸਟੂਡੈਂਟ ਮੰਨਦਾ, ਅਗਰ ਮੈਂ ਐਜ਼ ਅ ਸਟੂਡੈਂਟ ਕਿਸੇ ਕੋਲ ਜਾ ਰਿਹਾ ਔਰ ਮੈਨੂੰ ਕੋਈ ਏਜੰਟ ਇਹ ਕਹਿ ਰਿਹਾ ਤੈਨੂੰ ਇਹ ਵਾਲੇ ਕਾਲਜ 'ਚ ਐਡਮਿਸ਼ਨ ਮੈਂ ਦਵਾ ਦਾਂਗਾ, ਤਾਂ ਸਭ ਤੋਂ ਵੱਡਾ ਫਰਾਡ ਇਹ ਦੇਖਣ ਬਚਣ ਦਾ ਤਰੀਕਾ ਹੈ ਕਿ ਕਿਆ ਕਾਲਜ ਦੀ ਵੈਬਸਾਈਟ ਦੇ ਉੱਤੇ ਉਸ ਏਜੰਟ ਦਾ ਨਾਮ ਬੋਲਦਾ ਪਿਆ।
ਹੂੰ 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 ਅੱਛਾ, ਇਹ ਵੀ ਹੁੰਦਾ?
ਕਿਉਂਕਿ ਪ੍ਰੋਬਲਮ ਕੀ ਹੈ ਇੱਥੇ ਬਹੁਤ, ਹਾਂਜੀ ਹਾਂਜੀ, ਹਰ ਇੱਕ ਕਾਲਜ ਦੀ ਵੈਬਸਾਈਟ ਦੇ ਉੱਤੇ ਏਜੰਟਸ ਦੇ ਨਾਮ ਹੁੰਦੇ ਆ, ਹਰ ਇੱਕ ਕਾਲਜ ਵੈਬਸਾਈਟ ਤੋਂ।
ਅੱਛਾ, ਜਿਹੜੇ ਐਸੋਸੀਏਟ ਹੁੰਦੇ ਨੇ ਏਜੰਟ। ਓਕੇ ਓਕੇ।
ਤੁਸੀਂ ਕਾਲਜ ਨੂੰ ਜਾ ਕੇ ਆਪ ਮੇਲ ਪਾ ਕੇ ਪੁੱਛ ਸਕਦੇ ਹੋ ਕਿ ਇਹ ਇਹ ਵਾਲਾ ਮੇਰਾ ਏਜੰਟ ਹੈ, ਕਿਆ ਇਹ ਤੁਹਾਡੇ ਨਾਲ ਆਥੋਰਾਈਜ਼ਡ ਹੈਗਾ?
ਹੂੰ ਹੂੰ ਹੂੰ
ਪੰਜਾਬ ਵਿੱਚ ਪ੍ਰੋਬਲਮ ਕੀ ਹੈ, ਛੋਟੇ ਛੋਟੇ ਏਜੰਟ ਬੈਠੇ, ਉਹ ਸਮਾਨ ਇਕੱਠਾ ਕਰਦੇ ਆ, ਕਿਸੇ ਦੂਜੇ ਨੂੰ ਦੇ ਦਿੰਦੇ ਆ, ਦੂਜਾ ਤੀਜੇ ਨੂੰ, ਤੀਜਾ ਕੇਸ ਪ੍ਰੋਸੈਸ ਕਰ ਰਿਹਾ, ਤੇ ਜਿਹੜਾ ਤੀਜਾ ਬੰਦਾ ਉਹ ਤਾਂ ਕੇਸ ਅਪਲਾਈ ਕਰ ਰਿਹਾ, ਬਟ ਪਹਿਲੇ ਨੂੰ ਜੋ ਜਿਹਨੇ ਸਟੂਡੈਂਟ ਨੂੰ ਮਿਲਿਆ ਉਹਨੇ ਉਹਦੇ ਨਾਲ ਫਰਾਡ ਕਰ ਲਿਆ।
ਹੂੰ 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 ਹੂੰ
ਤਾਂ ਇਹ ਬੱਚਿਆਂ ਨੂੰ ਸਮਝਣਾ ਬਹੁਤ ਜ਼ਰੂਰੀ ਕਿ ਜਿਸ ਕੰਸਲਟੈਂਟ ਕੋਲ ਅਸੀਂ ਜਾ ਰਹੇ ਹਾਂ, ਕਿਆ ਉਹਦੇ ਕੋਲ ਕਾਲਜ ਯੂਨੀਵਰਸਿਟੀ ਦਾ ਟਾਈ ਅਪ ਹੈਗਾ?
ਜੀ।
ਸਿਰਫ ਗੱਲਾਂ ਕਰਨ ਦੇ ਨਾਲ ਨਹੀਂ ਹੈ, ਅਗਰ ਉਹਦੇ ਕੋਲ ਟਾਈ ਅਪ ਹੈ ਨਾ, ਉਹ ਟਾਈ ਅਪ ਕਿੱਦਾਂ ਮਿਲਦਾ ਹੈ?
ਹੂੰ ਹੂੰ ਹੂੰ
ਜਦੋਂ ਵੀ ਕੋਈ ਕਾਲਜ ਯੂਨੀਵਰਸਿਟੀ ਕਿਸੇ ਏਜੰਟ ਨੂੰ ਐਗਰੀਮੈਂਟ ਦਿੰਦੀ ਹੈ ਨਾ, ਤਾਂ ਉਹਦਾ ਬੈਕਗਰਾਉਂਡ ਚੈੱਕ ਹੁੰਦਾ ਹੈ, ਉਹ ਬੈਕਗਰਾਉਂਡ ਚੈੱਕ ਦੇ ਬੇਸ ਤੋਂ ਉਹਨੂੰ ਐਗਰੀਮੈਂਟ ਮਿਲਦਾ ਹੈ।
ਹੂੰ ਹੂੰ ਹੂੰ
ਅਗਰ ਮੰਨ ਲਓ ਕਿਸੇ ਏਜੰਟ ਦਾ ਕਾਲਜ ਦੇ ਨਾਲ ਐਗਰੀਮੈਂਟ ਹੀ ਨਹੀਂ ਹੈਗਾ, ਤਾਂ ਸੋਚੋ ਕਿ ਉਹਦਾ ਕੋਈ ਵਜੂਦ ਹੀ ਨਹੀਂ ਹੈਗਾ।
ਜੀ। ਹੂੰ
ਤਾਂ ਪਹਿਲੀ ਗੱਲ ਤਾਂ ਇਹ ਕਿ ਪਹਿਲੀ ਗੱਲ ਤਾਂ ਬੱਚੇ ਨੂੰ ਇਹ ਚਾਹੀਦਾ ਜਦੋਂ ਮੈਂ ਵੀਜ਼ਾ ਅਪਲਾਈ ਕਰਨ ਜਾ ਰਿਹਾ, ਜਿਸ ਕਾਲਜ ਯੂਨੀਵਰਸਿਟੀ ਦਾ ਅਪਲਾਈ ਕਰਨ ਜਾ ਰਿਹਾ, ਕਿਆ ਉਸ ਕੰਸਲਟੈਂਟ ਕੋਲ ਕਾਲਜ ਯੂਨੀਵਰਸਿਟੀ ਡਾਇਰੈਕਟ ਐਗਰੀਮੈਂਟ ਹੈ?
ਹੂੰ ਹੂੰ ਜੀ।
ਕਿਆ ਉਹ ਕੰਸਲਟੈਂਟ ਫਾਈਲ ਆਪ ਲਗਾ ਰਿਹਾ?
ਹੂੰ
ਇਹ ਤਾਂ ਨਹੀਂ ਆਫਰ ਲੈਟਰ ਕਿਸੇ ਦੂਜੇ ਤੋਂ ਮੰਗਾ ਰਿਹਾ ਤੇ ਵੀਜ਼ਾ ਕਿਸੇ ਤੀਸਰੇ ਤੋਂ ਪ੍ਰੋਸੈਸ ਕਰ ਰਿਹਾ?
ਹੂੰ ਹੂੰ ਹੂੰ
it means ਅਗਰ ਉਹ ਇਦਾਂ ਕਰ ਰਿਹਾ ਤਾਂ ਉਹਨੂੰ ਨੌਲੇਜ ਹੀ ਨਹੀਂ ਹੈ ਫਿਰ ਇਸ ਕੰਮ ਦੀ।
ਹੂੰ ਹੂੰ ਜੀ।
ਇੱਕ ਸਭ ਤੋਂ ਵੱਡਾ ਕਾਰਨ। ਦੂਜਾ, ਜਦੋਂ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ ਤਾਂ ਨਾਰਮਲੀ ਕੀ ਹੁੰਦਾ ਕਿ ਬਹੁਤ ਸਾਰੇ ਕੰਸਲਟੈਂਟ ਬੱਚੇ ਦੇ ਨਾਮ ਤੇ ਵੀਜ਼ਾ ਅਪਲਾਈ ਕਰ ਰਹੇ ਆ।
ਜੀ। ਹੂੰ
ਮੰਨ ਲਓ ਤੁਸੀਂ ਮੇਰੇ ਕੋਲ ਆਏ, ਮੈਂ ਤੁਹਾਡੇ ਨਾਮ ਤੇ ਹੀ ਫਾਈਲ ਹਾਈ ਕਮਿਸ਼ਨ ਲਗਾਤੀ, ਤੇ ਬਹੁਤ ਕੁਝ ਚੰਦ ਕੰਸਲਟੈਂਟ ਉਹ ਵੀ ਹੈਗੇ ਆ ਜਿਹੜੇ ਕਿ ਫਾਈਲ ਲਗਾਉਂਦੇ ਆਪਣੇ ਨਾਮ ਤੋਂ ਕਿ ਯਾਰ ਮੈਂ ਆਪਣੀ ਆਈਡੀ ਲਾ ਰਿਹਾ ਕਿ ਮੈਂ ਤੁਹਾਡੀ ਫਾਈਲ ਹਾਈ ਕਮਿਸ਼ਨ ਦੇ ਵਿੱਚ ਲਗਾਈ ਹੈ, ਇਹ ਮੇਰਾ ਈਮੇਲ ਆਈਡੀ ਹੈ, ਤੁਹਾਨੂੰ ਇਸ ਕੇਸ ਦੀ ਕੋਈ ਵੀ ਇਨਕੁਆਇਰੀ ਮੈਨੂੰ ਆ ਕੇ ਮਿਲੋ, ਮੈਨੂੰ ਸੰਪਰਕ ਕਰੋ।
ਜੀ। ਹੂੰ ਹੂੰ
ਉਹ ਵੀ ਇੱਕ ਬਹੁਤ ਵੱਡਾ ਫਰਾਡ ਹੈ ਜਿਹਨੂੰ ਅਸੀਂ ਦੇਖ ਕੇ ਬਚ ਸਕਦੇ ਹਾਂ ਕਿ ਅਗਰ ਇਦਾਂ ਨਹੀਂ ਹੋ ਰਿਹਾ ਤਾਂ ਇਟ ਮੀਨ ਸਾਡੇ ਨਾਲ ਫਰਾਡ ਹੋ ਰਿਹਾ ਜੀ।
ਹੂੰ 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 ਜੀ। ਅੱਛਾ, ਮੈਂ ਤੁਹਾਡੀ ਗੱਲ ਕਰਾਂ, ਤੁਹਾਡੇ ਦਾਅਵੇ ਵੱਡੇ ਨੇ, ਪਰ ਦਾਅਵੇ ਵੱਡੇ ਹੀ ਨੇ ਜਾਂ ਤੁਸੀਂ ਐਕਚੁਅਲ ਦੇ ਵਿੱਚ ਤੁਹਾਡਾ ਡਾਟਾ ਕੀ ਆ?
ਹਾਂਜੀ ਹਾਂਜੀ
ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ? ਕਿੰਨੇ ਵੀਜ਼ੇ ਤੁਸੀਂ ਲਵਾ ਚੁੱਕੇ ਹੋ?
ਸਤਾਰਾਂ ਸਾਲ ਤੋਂ ਇਸ ਇੰਡਸਟਰੀ ਨਾਲ ਸਰ ਜੁੜੇ ਹੋਏ ਹਾਂ, ਦੋ ਹਜ਼ਾਰ ਸੱਤ ਤੋਂ ਇਸ ਬਿਜ਼ਨਸ ਦੇ ਨਾਲ ਆ।
ਹੂੰ ਹੂੰ
ਹੁਣ ਤੱਕ ਅਸੀਂ ਅੱਠ ਹਜ਼ਾਰ ਜੈਨੂਅਨ ਵੀਜ਼ੇ ਸਟੂਡੈਂਟ ਕੱਢਤੇ।
ਹੂੰ ਅੱਠ ਹਜ਼ਾਰ ਸਾਰੇ ਜੈਨੂਅਨ ਨੇ?
ਅਗਰ ਮੈਂ ਕੈਨੇਡਾ ਹਾਈ ਹਾਂਜੀ ਅੱਠ ਹਜ਼ਾਰ, ਤੇ ਤੁਹਾਨੂੰ ਮੈਂ ਅੱਠ ਹਜ਼ਾਰ ਰਿਕਾਰਡ ਵੀ ਦੇ ਸਕਦਾ, ਕਿਉਂਕਿ ਸਾਡਾ ਸਿਸਟਮ ਬੜਾ ਕਲੀਅਰ ਹੈ।
ਹੂੰ ਹੂੰ
ਟੈਕਨੋਲੋਜੀ ਦੇ ਉੱਤੇ ਕੰਮ ਕਰ ਰਹੇ ਹਾਂ ਲਗਾਤਾਰ, ਅਸੀਂ ਆਪਣੀ ਸੋਸ਼ਲ ਮੀਡੀਆ ਉੱਤੇ ਹਰ ਚੀਜ਼ ਅਪਡੇਟ ਕਰਦੇ ਪਏ ਹਾਂ, ਕੋਈ ਵੀ ਨਵੀਂ ਇਨਫੋਰਮੇਸ਼ਨ ਅਪਡੇਟ ਕਰ ਰਹੇ ਹਾਂ।
ਹੂੰ ਹੂੰ ਹੂੰ
ਦੂਸਰੀ ਗੱਲ ਇਹ ਕਿ ਅੱਠ ਹਜ਼ਾਰ ਜਿਹੜੇ ਵੀਜ਼ੇ ਕੱਢੇ ਹੈ, ਉਹਨਾਂ ਵਿੱਚ ਜਿਹੜਾ ਰਿਜ਼ਲਟ ਨੱਬੇ ਪਰਸੈਂਟ ਸਾਡਾ ਸਕਸੈਸ ਹੈ।
ਜੀ ਹੂੰ
ਅਗਰ ਅੱਜ ਮੈਂ ਕੈਨੇਡਾ ਹਾਈ ਕਮਿਸ਼ਨ ਦੀ ਗੱਲ ਕਰਾਂ ਸਰ, ਤਰੇਹਠ ਪਰਸੈਂਟ ਕੈਨੇਡਾ ਹਾਈ ਕਮਿਸ਼ਨ ਦਾ ਆਲ ਓਵਰ ਇੰਡੀਆ ਦਾ ਵੀਜ਼ੇ ਦਾ ਸਕਸੈਸ ਹੈ।
ਹੂੰ
ਯਾਨੀ ਕੈਨੇਡਾ ਗਵਰਨਮੈਂਟ ਆਪਣੀ ਅਫੀਸ਼ੀਅਲ ਅੰਕੜੇ ਦੱਸ ਰਹੀ ਹੈ ਕਿ ਸਾਡੇ ਜਿਹੜੇ ਵੀਜ਼ੇ ਇੰਡੀਆ ਤੋਂ ਆਏ ਤਰੇਹਠ ਪਰਸੈਂਟ ਆਏ।
ਜੀ।
vision group ਦੀ ਗੱਲ ਕਰੋ, ਨੱਬੇ ਪਰਸੈਂਟ ਹੈ। ਉਹਦਾ ਕਾਰਨ ਸਾਡਾ ਫਿਲਟਰ ਬਹੁਤ ਹੈ।
ਹੂੰ ਜੀ।
ਅਗਰ ਅੱਜ ਬੱਚੇ ਮੇਰੇ ਕੋਲ ਦਸ ਇਨਕੁਆਇਰੀ ਕਰਨ ਆਉਣਗੇ, ਸ਼ਾਇਦ ਮੈਂ ਅੱਠ ਨੂੰ ਮਨਾ ਕਰਦਾ, ਤੁਹਾਡਾ ਵੀਜ਼ਾ ਨਹੀਂ ਆਣਾ, ਕਿਉਂਕਿ ਉਹ ਐਲੀਜੀਬਲ ਹੀ ਨਹੀਂ ਹੈ।
ਜੀ। ਹੂੰ
ਅਗਰ ਉਹਨਾਂ 'ਚ ਦੋ ਹੀ ਬੱਚਿਆਂ ਨੂੰ ਅਸੀਂ ਹਾਂ ਕਰਾਂਗੇ, ਜਿਹੜੇ ਦੋ ਬੱਚਿਆਂ ਨੂੰ ਹਾਂ ਕਰਾਂਗੇ ਨਾ, ਉਹਨਾਂ ਦਾ ਵੀਜ਼ਾ ਹੀ ਆਏਗਾ।
ਹੂੰ ਹੂੰ
ਕਿਉਂਕਿ ਕਾਰਨ ਹੈ ਸਾਡਾ ਸਿਸਟਮ ਬੜਾ ਕਲੀਅਰ ਹੈ।
ਹੂੰ
ਅਸੀਂ ਸਰਕਾਰੀ ਕਾਲਜ ਬੱਚਾ ਭੇਜਦੇ ਹਾਂ, ਅਸੀਂ ਛੇ ਬੈਂਡ ਤੋਂ ਨੀਚੇ ਕਦੀ ਬੱਚਾ ਨਹੀਂ ਭੇਜਿਆ, ਨਾ ਸਾਨੂੰ ਭੇਜਣਾ ਆਉਂਦਾ।
ਹੂੰ
ਅਸੀਂ ਬਿਨਾਂ ਜੀ ਆਈ ਸੀ ਤੋਂ ਨਹੀਂ ਭੇਜ ਸਕਦੇ, ਸਾਨੂੰ ਘੱਟ ਪੈਸੇ ਨਾਲ ਬੱਚਾ ਭੇਜਣਾ ਹੀ ਨਹੀਂ ਆਉਂਦਾ।
ਹੂੰ
ਕਿਉਂਕਿ ਰੀਜ਼ਨ ਕੀ ਹੈ, ਸਟੂਡੈਂਟ ਵੀਜ਼ਾ ਦੀ ਇੰਡਸਟਰੀ ਨੂੰ ਲੋਕਾਂ ਨੇ ਕਾਰੋਬਾਰ ਦੀ ਇੰਡਸਟਰੀ ਬਣਾ ਲਿਆ।
ਹੂੰ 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 ਹੂੰ
ਯਾਨੀ ਕਿ ਬੱਚਾ ਚਾਹੁੰਦਾ ਵੀਜ਼ਾ ਪੜ੍ਹਾਈ ਦਾ ਲੈ ਰਿਹਾ, ਪਰ ਉਹਦਾ ਪਰਪਸ ਕੈਨੇਡਾ ਜਾ ਕੇ ਕੰਮ ਕਰਨਾ ਹੈ।
ਜੀ ਹੂੰ
ਉਹ ਕੈਟਾਗਰੀ ਜਿਹੜੀ ਹੈ ਆਉਣ ਵਾਲੇ ਟਾਈਮ ਕੈਨੇਡਾ ਬਹੁਤ ਔਖੀ ਹੋਣ ਵਾਲੀ ਹੈ, ਕਿਉਂਕਿ ਜਿਹੜੇ ਲੋਕ ਇਹ ਸੋਚ ਕੇ ਅੱਜ ਕੈਨੇਡਾ ਜਾ ਰਹੇ ਨਾ ਕਿ ਅਸੀਂ ਬਾਹਰ ਜਾਣਾ ਹੈ, ਉੱਥੇ ਕੰਮ ਕਰਨਾ ਹੈ, I think so ਉਹਨੂੰ ਬਿਲਕੁਲ ਬਾਹਰ ਜਾਣਾ ਨਹੀਂ ਚਾਹੀਦਾ, ਕਿਉਂਕਿ ਕੈਨੇਡਾ ਵਿੱਚ ਕੰਮ ਵਾਕਈ ਨਹੀਂ ਹੈਗਾ।
ਹੂੰ ਜੀ। ਨਹੀਂ, ਪਰ ਤੁਸੀਂ ਨੱਬੇ ਕੀ, ਮੈਂ ਕਹਿੰਦਾ ਨੜਿਨਵੇਂ ਪਰਸੈਂਟ ਪੰਜਾਬੀ ਇਹ ਸੋਚ ਕੇ ਜਾਂਦੇ ਵੀ ਦੋ ਸਾਲ ਪੜ੍ਹਾਈ ਪੂਰੀ ਕਰੋ, ਉਸ ਤੋਂ ਬਾਅਦ ਵਰਕ ਪਰਮਿਟ ਤੇ ਹੋ ਜਾਓ ਤੇ ਪੀ ਆਰ ਲੈ ਲਓ। ਕੰਮ ਕਰਨੀ ਤਾਂ ਜਾਂਦੇ ਆ ਸਾਰੇ, ਸੈੱਟ ਹੋਣ ਹੀ ਤਾਂ ਜਾਂਦੇ ਆ।
ਬਿਲਕੁਲ ਠੀਕ ਹੈ, ਪਰ ਬਟ ਪਰ ਗੱਲ ਤੁਸੀਂ ਸਮਝੋ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਜੁੜਦੀ ਪਈ ਹੈ?
ਹੂੰ
ਦੋ ਸਾਲ ਦੀ ਪੜ੍ਹਾਈ ਕਰੋ, ਉਸ ਤੋਂ ਬਾਅਦ ਵਰਕ ਪਰਮਿਟ ਮਿਲੇਗਾ।
ਹੂੰ ਹੂੰ
ਪਰ ਅਗਰ ਤੁਹਾਨੂੰ ਕੋਈ ਏਜੰਟ ਇਹ ਕਹਿ ਦੇ ਕਿ ਦੋ ਸਾਲ ਦੀ ਪੜ੍ਹਾਈ, ਦੋ ਸਾਲ ਦਾ ਵੀਜ਼ਾ ਪੜ੍ਹਾਈ ਦਾ, ਜਾ ਕੇ ਕੰਮ ਹੀ ਕਰੀ, ਤਾਂ ਪੜ੍ਹਾਈ ਤਾਂ ਖਤਮ ਹੀ ਹੋ ਗਈ ਨਾ।
ਹੂੰ ਹੂੰ ਜੀ।
ਪ੍ਰੈਕਟੀਕਲੀ ਪੋਜੀਸ਼ਨ ਕੀ ਹੈ, ਕੈਨੇਡਾ ਦੇ ਵਿੱਚ ਜੋ ਇਸ ਸਮੇਂ ਹਾਲਾਤ ਹੈ, ਉਹਨੂੰ ਚੰਗੀ ਨੌਕਰੀ ਮਿਲੇਗੀ ਜਿਹੜੀ ਚੰਗੀ ਪੜ੍ਹਾਈ ਕਰੇਗਾ।
ਹੂੰ ਹੂੰ ਹੂੰ
ਅੱਜ ਅਗਰ ਮੰਨ ਲਓ ਮੈਂ ਚੰਗੀ ਪੜ੍ਹਾਈ ਕਰਦਾ ਤਾਂ ਵੀ ਮੇਰੀ ਦੋ ਸਾਲ ਦੀ ਪੜ੍ਹਾਈ ਵੀਹ ਲੱਖ ਰੁਪਏ ਦੀ ਹੈ।
ਹੂੰ
ਅੱਜ ਅਗਰ ਮਾੜੀ ਪੜ੍ਹਾਈ ਪੜ੍ਹਾਂਗਾ, ਮਾੜੇ ਕਾਲਜ ਜਾਊਂਗਾ, ਤਾਂ ਵੀ ਪੜ੍ਹਾਈ ਵੀਹ ਲੱਖ ਦੀ ਹੈ, ਤਾਂ ਚੰਗੀ ਕਿਉਂ ਨਾ ਜਾਈਏ?
ਹੂੰ ਹੂੰ
ਏਜੰਟ ਕੀ ਕਰ ਰਿਹਾ? ਮਾੜੇ ਕਾਲਜਾਂ 'ਚ ਭੇਜ ਰਿਹਾ। ਮਾੜੇ ਕਾਲਜ ਕਿੰਨੇ? ਦੋ ਦੋ ਕਮਰਿਆਂ ਦੇ।
ਹੂੰ
ਮਾੜੇ ਕਾਲਜ ਕਿਹੜੇ? ਜਿਨ੍ਹਾਂ 'ਚ ਪੜ੍ਹਾਈ ਕਰਨ ਤੋਂ ਬਾਅਦ ਕੋਈ ਵੈਲਿਊ ਨਹੀਂ ਹੈ।
ਹੂੰ
ਮਾੜੇ ਕਾਲਜ ਨੇ ਕਾਲਜ ਜਾਣ ਦੀ ਵੀ ਲੋੜ ਨਹੀਂ ਹੈ।
ਹੂੰ
ਇਸ ਤਰ੍ਹਾਂ ਦੇ ਕਾਗਜ਼ ਜਿਹੜੇ ਤੁਸੀਂ ਲੈ ਕੇ ਘੁੰਮੋਗੇ ਪੜ੍ਹਨ ਤੋਂ ਬਾਅਦ, ਉਹਦੀ ਵੈਲਿਊ ਜ਼ੀਰੋ ਹੈ।
ਹੂੰ। ਵੈਸੇ ਪ੍ਰਾਈਵੇਟ ਵਾਲੇ ਤਾਂ ਹੁਣ ਉਹਨਾਂ ਨੇ ਝੰਜਟ ਹੀ ਖਤਮ ਕਰਤਾ ਨਾ ਕੈਨੇਡਾ ਨੇ।
ਪਰ ਹਾਲੇ ਵੀ ਹੈਗੇ, ਹਾਲੇ ਵੀ ਹਾਲੇ ਵੀ ਪੰਜ ਹਾਲੇ ਵੀ ਲੋਕ ਪੰਜਾਬ ਦੇ ਵਿੱਚ, ਅੱਜ ਵੀ ਲੋਕ ਪੰਜਾਬ ਦੇ ਵਿੱਚ।
ਅੱਛਾ, ਹਾਲੇ ਵੀ ਲੋਕ ਇਸ ਤਰੀਕੇ ਦੇ ਮੂਰਖ ਬਣਾ ਰਹੇ ਨੇ, ਏਜੰਟ ਕਰ ਰਹੇ ਨੇ।
ਹਾਂਜੀ ਹਾਂਜੀ ਦੇਖੋ, ਗੱਲ ਨੂੰ ਸਮਝੋ, ਕਿਸੇ ਕਾਲਜ ਦੀ ਰਿਕੁਆਇਰਮੈਂਟ ਹੈ ਛੇ ਨਾਟ ਲੈਸ ਦੈਨ ਸਾਢੇ ਪੰਜ।
ਜੀ।
ਕੋਈ ਕਾਲਜ ਕਹਿੰਦਾ ਜੀ ਸਰਕਾਰੀ ਮੈਨੂੰ ਛੇ ਨਾਟ ਲੈਸ ਦੈਨ ਸਾਢੇ ਪੰਜ ਚਾਹੀਦੇ ਹੈ।
ਹੂੰ
ਬੱਚੇ ਦੇ ਛੇ ਨਾਟ ਲੈਸ ਦੈਨ ਪੰਜ ਆ ਗਏ, ਇੱਕੀ ਚੋਂ ਪੰਜ ਬੈਂਡ ਰਹਿ ਗਏ।
ਹੂੰ
ਉਹਨੂੰ ਏਜੰਟ ਦੁਬਾਰਾ ਆਈਲੈਟਸ ਕਰਨ ਦੀ ਬਜਾਏ ਇਹ ਕਹਿੰਦਾ ਤੂੰ ਛੱਡ ਆਈਲੈਟਸ, ਤੈਨੂੰ ਪ੍ਰਾਈਵੇਟ ਕਾਲਜ ਭੇਜ ਦਾਂਗੇ।
ਹੂੰ
ਹੁਣ ਉਹ ਆਪਣੀ ਲੋੜ ਨੂੰ ਜਾ ਰਿਹਾ, ਮੋਟਾ ਕਮਿਸ਼ਨ ਮਿਲ ਰਿਹਾ।
ਜਿੱਥੇ ਉਹਨੂੰ ਕਮਿਸ਼ਨ ਮੋਟਾ ਮਿਲ ਰਿਹਾ, ਹੂੰ ਤੇ ਸਟੂਡੈਂਟ ਦੀ ਤਾਂ ਜ਼ਿੰਦਗੀ ਖਰਾਬ ਕਰ ਰਿਹਾ।
ਤੇ ਬੱਚੇ ਨੂੰ ਇਹ ਸਮਝਣਾ ਪੈਣਾ ਹੈ ਕਿ ਬਿਲਕੁਲ, ਮੈਂ ਕਹਿੰਦਾ ਉਹ ਤਾਂ ਸੌ ਪਰਸੈਂਟ ਖਰਾਬ ਹੋ ਗਈ। ਅੱਜ ਨਹੀਂ ਕਹਿ ਰਿਹਾ, ਔਰ ਇਹੀ ਬੰਦੇ ਉੱਥੇ ਜਾ ਕੇ ਫਿਰ ਸੋਸ਼ਲ ਮੀਡੀਆ ਉੱਤੇ ਗਾਲਾਂ ਕੱਢਦੇ।
ਪਰ ਉਹ ਜਿਹੜੇ ਪ੍ਰਾਈਵੇਟ ਕਾਲਜਾਂ 'ਚ ਭੇਜਣ ਵਾਲੇ ਉਹ ਕਨਵਿੰਸ ਹਰ ਤਰੀਕੇ ਕਰਨ ਦੀ ਕੋਸ਼ਿਸ਼ ਕਰਦੇ ਨੇ।
ਦੇਖੋ, ਅੱਜ ਇੱਕ ਬੰਦਾ ਵੀਹ ਲੱਖ ਰੁਪਏ ਲਾਉਣ ਨੂੰ ਜਾ ਰਿਹਾ ਹੈ ਤਾਂ ਉਹਨੂੰ ਇਹ ਸਲਾਹ ਦੇਣੀ ਚਾਹੀਦੀ ਹੈ, ਭਰਾ ਤੂੰ ਵੀਹ ਲੱਖ ਲਾਉਣ ਦੀ ਬਜਾਏ ਪਹਿਲਾਂ ਵੀਹ ਹਜ਼ਾਰ ਪੇਪਰ ਤੇ ਲਾਇਆ ਇੱਕ ਵਾਰ ਨਹੀਂ ਹੁੰਦਾ, ਦੋ ਵਾਰੀ ਦੇ ਆ, ਤਿੰਨ ਵਾਰੀ ਦੇ, ਚਾਰ, ਜਦੋਂ ਹੋਏਗਾ ਉਸ ਤੋਂ ਬਾਅਦ ਆ ਜਾ, ਪੱਕੇ ਪੈਰੀ ਹੋ ਜਾ।
ਮੈਂ ਦੇਖਿਆ ਜੀ, ਪੱਕੇ ਪੈਰੀ ਹੋ ਜਾ,
ਪਰ ਇੱਥੇ ਕੀ ਹੈ, ਇੱਥੇ ਪ੍ਰੋਬਲਮ ਦੌੜ ਹੋਈ ਹੈ, ਜਿਹੜਾ ਬੰਦਾ ਉਹਦੇ ਕੋਲ ਅੱਜ ਆ ਰਿਹਾ ਉਹਨੂੰ ਲੱਗਦਾ ਅਗਲੀ ਵਾਰੀ ਇਹਦੇ ਕੋਲ ਇਸ ਤੋਂ ਇਲਾਵਾ ਕੋਈ ਰੈਫਰੈਂਸ ਮਿਲਣਾ ਹੀ ਨਹੀਂ, ਉਹ ਕਹਿੰਦਾ ਇਹਨੂੰ ਹੀ ਨਿਚੋੜ ਲਓ। ਤਾਂ ਗੱਲ ਬੜੀ ਕਲੀਅਰ ਹੈ ਕਿ ਅਗਰ ਤੁਸੀਂ ਕਿਸੇ ਨੂੰ ਸਹੀ ਸਲਾਹ ਦੇ ਦੋਗੇ ਨਾ, ਤੁਹਾਨੂੰ ਐਡਵਰਟਾਈਜ਼ਮੈਂਟ ਦਾ ਲੋਡ ਬਹੁਤ ਘੱਟ ਪੈ ਜਾਏਗੀ, ਤੁਹਾਡਾ ਰੈਫਰੈਂਸ ਬਿਜ਼ਨਸ ਹੀ ਇੰਨਾ ਆ ਜਾਂਦਾ।
ਅੱਛਾ, ਮੈਂ ਹੁਣ ਤੁਸੀਂ ਜ਼ਿਆਦਾਤਰ ਜਿਸ ਤਰ੍ਹਾਂ ਕੈਨੇਡਾ ਦਾ ਡੀਲ ਕਰਦੇ ਹੋ ਤੇ ਮੈਂ ਕੈਨੇਡਾ ਦੀ ਗੱਲ ਕਰ ਲਈ, ਉਹਦੇ ਬਾਰੇ ਚ ਅੱਜ ਕੱਲ੍ਹ ਬੜੀ ਮਤਲਬ ਹਾਹਾਕਾਰ ਮੱਚੀ ਹੋਈ ਹੈ ਹਨਾ, ਉੱਥੋਂ ਵਾਪਸ ਕਰ ਦੇਣੇ ਜੀ ਸਟੂਡੈਂਟਸ, ਉੱਥੇ ਕੰਮ ਨਹੀਂ ਰਿਹਾ ਜੀ, ਬੇਰੁਜ਼ਗਾਰੀ ਹੋ ਗਈ ਜੀ। ਹਾਲਾਂਕਿ ਪੰਜਾਬੀ ਤਾਂ ਉਹਨੂੰ ਮਿੰਨੀ ਪੰਜਾਬ ਕਹਿੰਦੇ ਆਗੇ ਹਨਾ, ਬਣ ਵੀ ਚੁੱਕਿਆ ਅਸਲ ਦੇ ਵਿੱਚ। ਪਰ ਕੀ ਹਾਲਾਤ ਨੇ ਕੈਨੇਡਾ ਦੇ? ਕੀ ਹਾਲੇ ਉਹ ਉਹ ਗੱਲ ਹੈ ਜੋ ਪਹਿਲਾਂ ਸੀਗੀ? ਕੋਈ ਦਿੱਕਤ ਹੈ ਤਾਂ ਕਿੰਨੀ ਕੁ ਦਿੱਕਤ ਹੈ ਕਿ ਮਾੜੀ ਮੋਟੀ ਦਿੱਕਤ ਨੂੰ ਹੀ ਬਹੁਤ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ? ਕੈਨੇਡਾ ਕਿਵੇਂ ਅੱਜ ਦੀ ਤਰੀਕ 'ਚ ਕੀ ਜਾ ਸਕਦੇ ਨੇ ਸਟੂਡੈਂਟਸ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਸੈੱਟ ਹੋ ਸਕਦੇ ਨੇ ਜਿਸ ਤਰ੍ਹਾਂ ਪਹਿਲੇ ਹੋਏ?
ਦੇਖੋ, ਦਿੱਕਤਾਂ ਤਾਂ ਕੈਨੇਡਾ 'ਚ ਹੈਗੀ ਹੈ, ਨੋ ਡਾਊਟ ਦਿੱਕਤਾਂ। ਮੈਂ ਹਰ ਸਾਲ ਤਿੰਨ ਤੋਂ ਚਾਰ ਵਾਰ ਜਾਂਦਾ ਕਿਉਂਕਿ ਮੇਰਾ ਕੈਨੇਡਾ ਵਿੱਚ ਵੀ ਆਫਿਸ ਹੈ। ਜਦੋਂ ਅਸੀਂ ਜਾਂਦੇ ਹਾਂ ਨਾ, ਤੁਸੀਂ ਦੇਖਦੇ ਹਾਂ ਬੱਚੇ ਰੋਂਦੇ ਹੀ ਮਿਲਦੇ ਆ। ਉਹ ਰੋਂਦੇ ਕਿਉਂ ਮਿਲਦੇ ਆ? ਜਿਨ੍ਹਾਂ ਨੂੰ ਗਲਤ ਕਮਿਟਮੈਂਟ ਕੀਤੀ ਹੋਵੇ। ਦੇਖੋ, ਦੋ ਤਰ੍ਹਾਂ ਦੇ ਬੱਚੇ ਆ। ਪਹਿਲਾ ਬੱਚਾ ਉਹ ਜਿਹੜਾ ਕੈਨੇਡਾ ਪਹੁੰਚ ਗਿਆ, ਇੱਥੋਂ ਏਜੰਟ ਦੀ ਗੱਲਾਂ 'ਚ ਆਇਆ, ਉਹਨੇ ਆਪਣੀ ਮਰਜ਼ੀ ਨਾਲ ਕਾਲਜ ਦੇਤਾ, ਮਰਜ਼ੀ ਨਾਲ ਕੋਰਸ ਦਿੱਤਾ, ਬੱਚੇ ਦਾ ਕੋਈ ਫੋਕਸ ਹੀ ਨਹੀਂ ਸੀਗਾ ਤੇ ਬੱਚੇ ਦਾ ਮੋਟਿਵ ਸੀ ਮੈਂ ਕੈਨੇਡਾ ਪਹੁੰਚ ਜਾ, ਉੱਥੇ ਆ ਕੇ ਕੈਨੇਡਾ ਨੂੰ ਗਾਲਾਂ ਹੀ ਕੱਢੇਗਾ ਕਿਉਂਕਿ ਉਹਦਾ ਕੋਈ ਮੋਟਿਵ ਨਹੀਂ ਸੀ। ਸਰ, ਇੱਕ ਬੱਚਾ ਉਹ ਵੀ ਹੋਏਗਾ ਜਿਹਦਾ ਇੱਕ ਮੋਟਿਵ ਜਿਹੜਾ ਏਮ ਲੈ ਕੇ ਗਿਆ ਸੀ ਕਿ ਮੈਂ ਦੋ ਸਾਲ ਚੰਗੇ ਕਾਲਜ ਪੜ੍ਹਨਾ ਹੈ, ਅਗਰ ਮੈਂ ਚੰਗੇ ਕਾਲਜ ਪੜ੍ਹਾਂਗਾ, ਚੰਗੀ ਐਜੂਕੇਸ਼ਨ ਹਾਸਿਲ ਕਰਾਂ, ਮੈਨੂੰ ਚੰਗੀ ਨੌਕਰੀ ਵੀ ਮਿਲੇਗੀ। ਹੁਣ ਅਸੀਂ ਇੱਥੋਂ ਭੇਜ ਰਹੇ ਹਾਂ ਪੜ੍ਹਾਈ ਦੇ ਨਾਮ ਤੇ, ਬੱਚੇ ਦੇ ਦਿਮਾਗ ਦੇ ਵਿੱਚ ਪਿਕਚਰ ਕ੍ਰੀਏਟ ਕੀਤੀ ਗਈ ਤੂੰ ਕੰਮ ਕਰਨ ਜਾ ਰਿਹਾ, ਤਾਂ ਉੱਥੇ ਪੜ੍ਹੇਗਾ ਹੀ ਨਹੀਂ।
ਜੀ।
ਜਿਹੜਾ ਬੱਚਾ ਅੱਜ ਦੀ ਡੇਟ ਕੈਨੇਡਾ ਜਾ ਕੇ ਦੋ ਸਾਲ ਚੰਗੀ ਐਜੂਕੇਸ਼ਨ ਹਾਸਿਲ ਕਰ ਲੇਗਾ, ਉਹਨੂੰ ਚੰਗੀ ਨੌਕਰੀ ਮਿਲਣੀ ਤੈਅ ਹੈ। ਪਰ ਜਿਹੜਾ ਬੰਦਾ ਇਹ ਸੋਚਦਾ ਕਿ ਮੈਂ ਇੰਡੀਆ ਵਾਂਗ ਉੱਥੇ ਰਹਿ ਲਾਂਗਾ, ਇੰਡੀਆ ਵਾਂਗ ਲਾਈਫ ਸਟਾਈਲ ਜੀ ਲਾਂਗਾ, ਕਿ ਲੇਟ ਉੱਠਿਆ, ਕਾਲਜ ਜਾਣ ਦੀ ਲੋੜ ਨਹੀਂ ਹੈ, ਅਸਾਈਨਮੈਂਟ ਬਾਹਰੋਂ ਬਣਵਾ ਲਈਆਂ, ਉਹ ਖਾਨਾ ਪੂਰਤੀ ਕਰਕੇ ਪਾਸ ਤਾਂ ਹੋ ਜਾਏਗਾ ਬਟ ਉਹਦੀ ਵੈਲਿਊ ਜ਼ੀਰੋ ਹੈ। ਜਿਹੜੇ ਬੰਦੇ ਉੱਥੋਂ ਦੀ ਹੁਣ ਵਾਪਸ ਆ ਰਹੇ ਆ, ਉਹ ਕਿਹੜੇ ਬੱਚੇ ਹੈ? ਉਹ ਬੱਚੇ ਜਿਹੜੇ ਕਾਲਜ ਨਹੀਂ ਗਏ, ਉਹ ਬੱਚੇ ਆ ਜਿਨ੍ਹਾਂ ਨੇ ਸਿਰਫ ਜਿਨ੍ਹਾਂ ਦਾ ਫੋਕਸ ਕੰਮ ਕਰਨਾ ਸੀਗਾ, ਉਹ ਬੱਚੇ ਜਿਨ੍ਹਾਂ ਨੂੰ ਹੁਣ ਸਰਕਾਰ ਨੇ ਵਰਕ ਪਰਮਿਟ ਨਹੀਂ ਦੇਣਾ। ਕਿਉਂਕਿ ਜਿਹੜੇ ਬੱਚੇ, ਮੈਂ ਤੁਹਾਨੂੰ ਗੱਲ ਕਰ ਰਿਹਾ, ਜਿਹੜੇ ਬੱਚਾ ਜੈਨੂਅਨ ਕੈਨੇਡਾ ਜਾ ਕੇ ਅਗਰ ਪੜ੍ਹਾਈ ਕਰਦਾ, ਤਿੰਨ ਚਾਰ ਸਾਲ ਆਪਣੀ ਜ਼ਿੰਦਗੀ ਦੇ ਲਗਾਏਗਾ, ਉਹ ਬਹੁਤ ਵਧੀਆ ਸੈਟਲਡ ਹੋ ਸਕਦਾ। ਸਾਡੇ ਕੋਲ ਇਸ ਤਰ੍ਹਾਂ ਦੇ ਕਈ ਬੱਚੇ ਹੈ ਜਿਹੜੇ ਕੈਨੇਡਾ ਵਿੱਚ ਜਾ ਕੇ ਪਿਛਲੇ ਚਾਰ ਪੰਜ ਸਾਲਾਂ ਵਿੱਚ ਚੰਗੀ ਨੌਕਰੀਆਂ ਕਰ ਰਹੇ ਪੜ੍ਹਾਈ ਕਰਨ ਤੋਂ ਬਾਅਦ। ਮੇਰੇ ਕੋਲੋਂ ਦੋ ਹਜ਼ਾਰ ਸਤਾਰਾਂ ਪਾਸ ਆਊਟ ਬੱਚਾ ਕੈਨੇਡਾ ਵਿੱਚ ਗਵਰਨਮੈਂਟ ਜੌਬ ਕਰ ਰਿਹਾ ਮੇਰੇ ਕੋਲੋਂ ਦੋ ਹਜ਼ਾਰ ਇੱਕੀ ਪਾਸ ਆਊਟ ਬੱਚਾ ਕੈਨੇਡਾ ਵਿੱਚ ਬਹੁਤ ਚੰਗੇ ਬੈਂਕ ਦੇ ਵਿੱਚ ਨੌਕਰੀ ਕਰ ਰਿਹਾ।
ਜੀ।
ਪਰ ਡਿਪੈਂਡ ਕਰਦਾ ਬੱਚੇ ਦੇ ਉੱਪਰ।
ਪਰ ਅਗਰ ਅਸੀਂ ਇਹ ਸੋਚੀਏ ਕਿ ਏਜੰਟ ਬੱਚੇ ਨੂੰ ਇਹ ਗੱਲ ਕਹਿ ਦਿੰਦਾ ਕਿ ਅੱਜ ਤੂੰ ਜਿੰਨੇ ਪੈਸੇ ਲਾ ਕੇ ਚਲਾ ਗਿਆ, ਮੁੜ ਕੇ ਪੈਸੇ ਲਾਉਣ ਦੀ ਲੋੜ ਨਹੀਂ, ਨਹੀਂ।
ਹੂੰ ਹੂੰ
ਜਿਹੜਾ ਬੱਚਾ ਅੱਜ ਕੈਨੇਡਾ ਜਾਣਾ ਚਾਹੁੰਦਾ ਨਾ, ਜਿੰਨੀ ਪੜ੍ਹਾਈ ਦਾ ਖਰਚਾ ਹੈ ਉਹਦਾ ਬੈਕਅਪ ਪਹਿਲਾਂ ਬਣਾ ਕੇ ਜਾਵੇ।
ਹੂੰ ਹੂੰ
ਅਗਰ ਉਹਦੇ ਕੋਲ ਬੈਕਅਪ ਨਹੀਂ ਹੈਗਾ ਨਾ, ਤਾਂ ਤੁਸੀਂ ਇੰਡੀਆ ਵਿੱਚ ਬਹੁਤ ਵਧੀਆ ਤਰੱਕੀ ਕਰ ਸਕਦੇ ਹੋ।
ਹੂੰ
ਇਹ ਨਹੀਂ ਕਿ ਤਰੱਕੀ ਇੰਡੀਆ 'ਚ ਬਾਹਰ ਹੀ ਇੰਡੀਆ 'ਚ ਨਹੀਂ ਹੈ।
ਹੂੰ ਹੂੰ ਹੂੰ
ਅਸੀਂ ਇੰਡੀਆ 'ਚ ਬਹਿ ਕੇ ਕਾਰੋਬਾਰ ਕਰ ਰਹੇ ਹਾਂ ਤਾਂ ਬਹੁਤ ਵਧੀਆ ਕਰ ਰਹੇ ਹਾਂ।
ਹੂੰ
ਤਾਂ ਬੰਦੇ ਦੇ ਉੱਪਰ ਡਿਪੈਂਡ ਕਰਦਾ ਹੈ।
ਹੂੰ
ਅਗਰ ਮੋਟਿਵ ਹੈ ਕਿ ਮੈਂ ਦੋ ਸਾਲ ਚੰਗੀ ਐਜੂਕੇਸ਼ਨ ਲੈਣੀ ਹੈ, ਚੰਗੀ ਐਜੂਕੇਸ਼ਨ ਲੈ ਕੇ ਇੰਡੀਆ ਵਿੱਚ ਆ ਕੇ ਬਿਜ਼ਨਸ ਕਰ ਸਕਦਾ, ਕਿਉਂਕਿ ਅੱਜ ਕੱਲ੍ਹ ਤਾਂ ਆਈਡੀਆ ਵਿਕਦੇ ਹੈ।
ਹੂੰ ਹੂੰ ਜੀ।
ਤੁਹਾਡੇ ਆਈਡੀਆਜ਼ ਹੋਣੇ ਚਾਹੀਦੇ ਹੈ, ਤੁਹਾਡੇ ਆਈਡੀਆ ਕ੍ਰੀਏਟੀਵਿਟੀ ਹੈ, ਤੁਸੀਂ ਕਿਤੇ ਵੀ ਸ਼ਹਿਰ, ਕਿਹੜੇ ਮਰਜ਼ੀ ਪਿੰਡ 'ਚ ਤੁਸੀਂ ਕਾਮਯਾਬ ਹੋ ਜਾਓਗੇ।
ਹੂੰ ਹੂੰ
ਅਗਰ ਤੁਹਾਡੇ 'ਚ ਆਈਡੀਆ ਨਹੀਂ ਹੈ, ਤੁਸੀਂ ਕਾਮਯਾਬ ਹੀ ਨਹੀਂ ਹੋ ਸਕਦੇ ਸਰ।
ਹੂੰ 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 ਨਹੀਂ, ਪਰ ਉਹ ਤਾਂ ਤੁਸੀਂ ਕਿਹਾ ਕਿ ਦੋ ਸਾਲ ਦੀ ਜਿਹੜੀ ਮਿਹਨਤ ਆ ਉਹ ਤਾਂ ਘੱਟੋ ਘੱਟ ਚਾਹੀਦੀ ਆ ਪੜ੍ਹਾਈ ਦੇ ਵਿੱਚ।
ਇਹੀ ਚੀਜ਼ ਇੰਡੀਆ 'ਚ, ਇਹੀ ਚੀਜ਼ ਬਾਹਰ ਹੈ ਸਰ। ਹਾਂ
ਜੇ ਪੜ੍ਹਾਈ ਦੇ ਵਿੱਚ ਪੂਰੇ ਨਹੀਂ ਹੈ ਤਾਂ ਤੁਸੀਂ ਸ਼ਾਇਦ ਅੱਗੇ ਵੀ ਦਿੱਕਤ ਆਉਣਗੀਆਂ ਫਿਰ, ਹੈ ਨਾ, ਇਨ ਕੇਸ ਜੇ ਸਟੱਡੀ ਦੇ ਵਿੱਚ ਕੋਈ ਦਿੱਕਤ ਆ ਗਈ।
ਹਾਂਜੀ,
ਪਰ ਜਿਹੜਾ ਦੂਜਾ ਹੈਗਾ ਦੋ ਸਾਲ ਉਹਨਾਂ ਨੂੰ, ਮੈਂ ਉਸ ਗੱਲ 'ਤੇ ਫੋਕਸ ਕਰਨਾ ਚਾਹੁੰਦਾ ਕਿ ਜਦੋਂ ਦੋ ਸਾਲ ਉਹ ਪੜ੍ਹਨਗੇ ਤਾਂ ਫਿਰ ਜਿਹੜੀ ਹਫ਼ਤੇ ਦੀ ਵੀਹ ਘੰਟੇ ਦੀ ਉਹਨਾਂ ਨੂੰ ਪਰਮਿਸ਼ਨ ਮਿਲਦੀ ਆ ਕੰਮ ਕਰਨ ਦੀ, ਕਿ ਉਹ ਕੰਮ ਦੀ ਵੀ ਉੱਥੇ ਘਾਟ ਹੈਗੀ ਹੈ, ਉਸ ਕੰਮ ਦੇ ਵਿੱਚ ਵੀ ਮੰਦਾ ਚੱਲ ਰਿਹਾ ਹੈਗਾ?
ਨਹੀਂ, ਉਸ ਕੰਮ ਦੀ ਘਾਟ ਨਹੀਂ ਹੈ। ਵੀਹ ਘੰਟੇ ਕੰਮ ਦੇ ਵਿੱਚ ਕੋਈ ਇਸ਼ੂ ਨਹੀਂ ਹੈ।
ਅੱਛਾ, ਓਕੇ।
ਇਸ਼ੂ ਉਦੋਂ ਹੈ ਜਦੋਂ ਬੰਦਾ ਕੋਈ ਇਹ ਕਹੇ ਮੈਂ ਸੱਠ ਘੰਟੇ ਕੰਮ ਕਰਨਾ ਹੈ।
ਹੂੰ ਹੂੰ
ਇਸ਼ੂ ਉਦੋਂ ਹੈ ਜਦੋਂ ਬੰਦਾ ਕਹੇ ਮੈਨੂੰ ਫੁੱਲ ਟਾਈਮ ਜੌਬ ਚਾਹੀਦੀ ਹੈ, ਮੈਂ ਹੈ ਸਟੂਡੈਂਟ।
ਹੂੰ ਹੂੰ
ਅੱਜ ਡੇਟ ਵਿੱਚ ਸਰਵਾਈਵਲ ਲਈ ਵੀਹ ਘੰਟੇ ਕੰਮ ਨਾਲ ਬੰਦਾ ਬਹੁਤ ਈਜ਼ੀਲੀ ਸਰਵਾਈਵਲ ਕਰਦਾ ਹੈ, ਬੜੇ ਆਰਾਮ ਨਾਲ ਹੈ।
ਤੇ ਉਹ ਕੈਨੇਡਾ 'ਚ ਬੜੇ ਆਰਾਮ ਨਾਲ ਮਿਲਦਾ। ਪਰ ਫਿਰ ਜਿਹੜੀਆਂ ਸਟੋਰਾਂ ਦੇ ਬਾਹਰ ਲਾਈਨਾਂ ਲੱਗੀਆਂ ਮਿਲਦੀਆਂ ਨੇ, ਖੁੱਲ੍ਹੇ ਦੇ ਵਿੱਚ ਸਟੂਡੈਂਟ ਸੁੱਤੇ ਮਿਲਦੇ ਨੇ, ਉਹ ਕੀ ਹੈ ਫਿਰ?
ਹੂੰ ਉਹ ਉਹ ਲੋਕ ਹੈ ਜਿਨ੍ਹਾਂ ਨੂੰ ਇੰਡੀਆ ਤੋਂ ਏਜੰਟ ਨੇ ਇਹ ਕਹਿ ਕੇ ਭੇਜਿਆ ਕਿ ਅੱਜ ਤੂੰ ਪੰਜ ਸੱਤ ਲੱਖ ਹੀ ਕੈਨੇਡਾ ਪਹੁੰਚ ਜਾ, ਤੈਨੂੰ ਪੈਸੇ ਮੰਗਾਉਣ ਦੀ ਲੋੜ ਨਹੀਂ ਹੈਗੀ।
ਹੂੰ ਹੂੰ ਹੂੰ
ਉਹ ਬੰਦੇ ਜਦੋਂ ਉੱਥੇ ਪਹੁੰਚਦੇ ਆ, ਉਹਨੂੰ ਲੱਗਦਾ ਯਾਰ ਮੈਨੂੰ ਤਾਂ ਏਜੰਟ ਨੇ ਫਰਾਡ ਕੀਤਾ ਔਰ ਮੈਨੂੰ ਅਗਲੇ ਸਾਲ ਦੇ ਪੈਸੇ ਦਾ ਇੰਤਜ਼ਾਮ ਕਰਨਾ ਪੈਣਾ।
ਹੂੰ ਹੂੰ
ਉਹ ਚਾਰ ਚਾਰ ਪੰਜ ਪੰਜ ਸ਼ਿਫਟਾਂ ਲਾ ਰਹੇ ਆ।
ਜੀ।
ਮੈਂ ਫਿਰ ਕਹਿ ਰਿਹਾ ਕਿ ਅੱਜ ਦੇ ਡੇਟ ਵਿੱਚ ਕੰਸਲਟੈਂਟ ਦਾ ਬਹੁਤ ਵੱਡਾ ਰੋਲ ਹੈ।
ਹੂੰ ਹੂੰ ਬੇਸ ਹੀ ਉਹ ਆ, ਨਹੀਂ ਉਹ ਆ।
ਕੰਸਲਟੈਂਟ ਦਾ ਰੋਲ ਹੈ ਕਿ ਬੱਚਿਆਂ ਨੂੰ ਸਹੀ ਤਰ੍ਹਾਂ ਗਾਈਡ ਕਰਨਾ, ਬੇਸ, ਹਾਂ ਬਿਲਕੁਲ ਗਾਈਡ ਕਰਨਾ।
ਹੂੰ ਹੂੰ ਹੂੰ
ਉਹ ਗਾਈਡ 'ਚ ਇਹ ਦੱਸਣਾ ਕਿ ਤੇਰੀ ਟੋਟਲ ਪੜ੍ਹਾਈ ਇੰਨੀ ਹੈ, ਤੂੰ ਇਨੀਸ਼ੀਅਲ ਇੰਨਾ।
ਹੂੰ ਹੂੰ ਜੀ
ਹੁਣ ਐਗਜ਼ਾਮਪਲ ਆਪਾਂ ਕਾਰ ਲੈਣ ਜਾਂਦੇ ਹਾਂ, ਅਸੀਂ ਕਹਿੰਦੇ ਲੱਖ ਰੁਪਏ ਡਾਊਨ ਪੇਮੈਂਟ ਤੇ ਕਾਰ ਲੈ ਲਓ।
ਜੀ
ਅਸੀਂ ਲੱਖ ਰੁਪਏ ਦੇ ਲਾਲਚ ਲੈ ਕੇ ਕਾਰ ਖਰੀਦ ਲੈਂਦੇ ਹਾਂ, ਪਰ ਅਸੀਂ ਕਿਸ਼ਤਾਂ ਦੇਣਾ ਭੁੱਲ ਜਾਂਦੇ ਹਾਂ ਤੇ ਐਂਡ ਤੇ ਬੰਦਾ ਪਰੇਸ਼ਾਨ ਹੀ ਹੁੰਦਾ।
ਜੀ ਜੀ। ਹੂੰ
ਅਗਰ ਮੇਰੇ ਕੋਲ ਇੰਤਜ਼ਾਮ ਹੈਗਾ ਕਿ ਯਾਰ ਮੈਂ ਇੰਨੇ ਪੈਸੇ ਮੈਨੂੰ ਕਾਰ ਖਰੀਦਣ ਲਈ ਚਾਹੀਦੇ ਹੈ, ਉਸ ਤੋਂ ਬਾਅਦ ਮੇਰੀ ਕਾਰ ਜਿਹੜੀ ਹੈ ਮੇਰੀ ਉਹਦਾ ਬੈਨੀਫਿਟ ਮਿਲੇਗਾ, ਤਾਂ ਆਪਾਂ ਉਸ ਹਿਸਾਬ ਨਾਲ ਚੱਲਾਂਗੇ।
ਹੂੰ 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 ਹੂੰ
ਸੇਮ ਐਜੂਕੇਸ਼ਨ ਹੈ। ਅਗਰ ਆਪਾਂ ਪੜ੍ਹਾਈ ਕਰਨ ਜਾ ਰਹੇ ਹਾਂ, ਸਾਡੇ ਕੋਲ ਪੂਰੀ ਪੜ੍ਹਾਈ ਦਾ ਬੈਕਅਪ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਅਗਰ ਮੇਰੇ ਕੋਲ ਪੂਰੀ ਪੜ੍ਹਾਈ ਦਾ ਬੈਕਅਪ ਹੈਗਾ, ਤਾਂ ਜਿਹੜੇ ਤੁਸੀਂ ਵੀਹ ਘੰਟੇ ਦੀ ਗੱਲ ਕਰ ਰਹੇ ਹੋ, ਬੰਦਾ ਈਜ਼ੀਲੀ ਸਰਵਾਈਵਲ ਕਰ ਲੈਂਦਾ, ਬਹੁਤ ਈਜ਼ੀਲੀ।
ਹੂੰ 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 ਹੂੰ
ਪ੍ਰੋਬਲਮ ਕਦੋਂ ਆਉਂਦੀ? ਜਦੋਂ ਬੱਚੇ ਨੂੰ ਇਹ ਹੁੰਦਾ ਯਾਰ ਮੈਂ ਇੱਥੇ ਆ ਤਾਂ ਗਿਆ, ਮੈਂ ਇੰਡੀਆ ਤੋਂ ਬੜੀ ਮੁਸ਼ਕਿਲ ਨਾਲ ਮਾਂ ਬਾਪ ਨੇ ਪੈਸੇ ਭੇਜੇ, ਹੁਣ ਮੈਂ ਅਗਲੇ ਸਾਲ ਦੀ ਫੀਸ ਕਿੱਦਾਂ ਕੱਢਾਂਗਾ, ਤਾਂ ਮੈਂ ਇੱਥੇ ਡਬਲ ਸ਼ਿਫਟਾਂ ਟ੍ਰਿਪਲ ਸ਼ਿਫਟਾਂ ਲਾਵਾਂ, ਕਿਉਂਕਿ ਮੈਨੂੰ ਘਰ ਮੈਨੂੰ ਇੰਡੀਆ ਤੋਂ ਮੇਰੇ ਮਾਂ ਬਾਪ ਨੇ ਇਹੀ ਕਹਿ ਕੇ ਭੇਜਿਆ ਸੀਗਾ, ਇਹ ਔਖੇ ਹੋ ਕੇ ਪੈਸੇ ਦੇ ਰਹੇ ਆ, ਮੁੜ ਕੇ ਪੈਸੇ ਨਹੀਂ ਹੈਗੇ।
ਜੀ ਹੂੰ ਜੀ ਹੂੰ ਜੀ ਹੂੰ ਜੀ
ਉਹੀ ਬੰਦਾ ਪਰੇਸ਼ਾਨ ਆ ਉੱਥੇ।
ਹੂੰ
ਪਰ ਜਿਹੜਾ ਬੰਦਾ ਇੰਡੀਆ ਤੋਂ ਪੂਰਾ ਪਲਾਨ ਬਣਾ ਕੇ ਜਾ ਰਿਹਾ ਕਿ ਮੈਂ ਦੋ ਸਾਲ ਪੜ੍ਹਨਾ ਹੈ, ਤਿੰਨ ਸਾਲ ਦਾ ਵਰਕ ਪਰਮਿਟ ਹੈ, ਚਾਰ ਸਾਢੇ ਚਾਰ ਸਾਲ ਹੀ ਮੈਂ ਪੱਕਾ ਹੋ ਜਾਊਂਗਾ, ਉਹ ਬੰਦਾ ਕਾਮਯਾਬ ਹੋ ਜਾਂਦਾ ਹੈ
ਹੂੰ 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 ਮਤਲਬ ਸਾਰੀ ਗੱਲ ਇੱਕ ਪਲਾਨ ਤੇ ਖੜੀ ਆ, ਹੈ ਨਾ?
ਹੰਡਰਡ ਪਰਸੈਂਟ। ਹਰ ਚੀਜ਼ ਪਲਾਨ ਤੇ ਹੈ।
ਇੱਕ ਪਹਿਲੀ ਗੱਲ ਤਾਂ ਉਹਨੂੰ ਕੋਈ ਗੁੰਮਰਾਹ ਕਰ ਏਜੰਟ ਗੁੰਮਰਾਹ ਕਰਕੇ ਨਾ ਤੋਰੇ, ਤੇ ਦੂਜਾ ਉਹਦੀ ਆਪਣੀ will power ਹੋਵੇ ਕਿ ਉਹ ਜਿਹੜਾ ਪਲਾਨ ਗਿਆ ਉਹ ਉਹਨੂੰ ਐਗਜ਼ੀਕਿਊਟ ਕਰੇ ਹੀ ਕਰੇ।
ਜਿਹੜਾ ਬੰਦਾ ਜ਼ਿੰਦਗੀ ਦੇ ਚਾਰ ਸਾਲ ਉੱਥੇ ਕੱਢ ਸਕਦਾ ਹੈ, ਮਿਹਨਤ ਕਰ ਸਕਦਾ ਹੈ, ਉਹ ਬੰਦਾ ਕਾਮਯਾਬ ਹੋ ਸਕਦਾ ਹੈ।
ਹੂੰ ਜੀ ਹੂੰ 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 ਹੂੰ
ਪਹਿਲੇ ਦਿਨ ਉਤਰ ਕੇ ਕਿਸੇ ਨੂੰ ਕੰਮ ਨਹੀਂ ਹੈ, ਪਹਿਲੇ ਦਿਨ ਉਤਰ ਕੇ ਕਿਸੇ ਨੂੰ ਕੋਈ ਫਿਊਚਰ ਵਧੀਆ ਨਜ਼ਰ ਨਹੀਂ ਆਏਗਾ ਸਰ।
ਹੁਣ ਜਦੋਂ ਤੋਂ ਇਹ ਤਾਂ ਤੁਸੀਂ ਦੱਸਿਆ ਕਿ ਕਈਆਂ ਦੇ ਘੱਟ ਬੈਂਡ ਹੁੰਦੇ ਆ ਵੀ ਸਾਢੇ ਪੰਜ ਜਾਂ ਇੱਕ ਚੋਂ ਪੰਜ ਰਹਿ ਗਏ, ਉਹ ਪੂਰੀ ਤਰ੍ਹਾਂ ਕਨਵਿੰਸ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਉਹ ਕੋਈ ਮਾੜਾ ਕਾਲਜ ਦਵਾਉਂਦੇ ਆ, ਕੋਈ ਇਹੋ ਜਿਹੀ ਸਟੇਟ 'ਚ ਉੱਥੇ ਭੇਜ ਦਿੰਦੇ ਆ ਜਿੱਥੇ ਕੋਈ ਬਹੁਤਾ ਕੰਮ ਕਾਰ ਨਹੀਂ, ਕੋਈ ਫਿਊਚਰ ਨਹੀਂ, ਪੀ ਆਰ ਦੀਆਂ ਦਿੱਕਤਾਂ ਆਉਂਦੀਆਂ ਨੇਗੀਆਂ। ਤੇ ਇਹ ਤਾਂ ਤੁਸੀਂ ਦੱਸਿਆ, ਪਰ ਕਈ ਵਾਰ ਕੀ ਹੁੰਦਾ ਵੀ ਜਦੋਂ ਉਹਨਾਂ ਨੂੰ ਲੱਗਦਾ ਵੀ ਸਟੂਡੈਂਟ ਨਹੀਂ ਸਾਡੇ ਕੋਲੋਂ, ਏਜੰਟ ਨੂੰ ਲੱਗਦਾ ਜਿਹੜਾ ਇੱਕ ਵਾਰੀ ਆ ਗਿਆ ਉਹ ਜਾਣਾ ਚਾਹੀਦਾ ਕਿਸੇ ਵੀ ਤਰੀਕੇ, ਉਹਨਾਂ ਨੂੰ ਲੱਗਦਾ ਵੀ ਜਿਹੜਾ ਸਾਡਾ ਵੀਹ ਪੰਜਾਹ ਹਜ਼ਾਰ ਲੱਖ ਦੋ ਲੱਖ ਦੀ ਗੇਮ ਆ ਜਿਹੜੀ ਉਹ ਉਹ ਬਣ ਜਾਵੇ ਤੇ ਸਟੂਡੈਂਟ ਜਾਵੇ ਢੱਠੇ ਖੂਹ 'ਚ, ਉਹਦਾ ਕੱਲ੍ਹ ਨੂੰ ਜਾਵੇ ਉਹ ਹਨੇਰੇ 'ਚ ਹੋਵੇ, ਜੋ ਮਰਜ਼ੀ ਹੋਵੇ, ਉਹਦੇ ਫਿਊਚਰ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ।
ਉਹ ਬਣ ਜਾਵੇ, ਹਾਂ ਹੂੰ ਹੂੰ
ਪਰ ਕੀ ਉਹ ਤੋਂ ਵੀ ਗਾਹਾਂ ਜਾ ਕੇ ਫਿਰ ਇੱਕ ਸਟੂਡੈਂਟ ਜਿਹੜਾ ਉੱਥੇ ਪੜ੍ਹਨ ਜਾਣਾ ਚਾਹੁੰਦਾ, ਚੰਗਾ ਕੁਛ ਕਰਨਾ ਜਾਣਾ ਚਾਹੁੰਦਾ, ਫਿਰ ਉਹਨੂੰ ਕਹਿ ਦਿੰਦੇ ਸਾਡੇ ਕੋਲੇ ਕੈਨੇਡਾ ਦਾ ਵਰਕ ਪਰਮਿਟ ਆ ਜੀ, ਫਿਰ ਉਹ 'ਤੇ ਕਨਵਿੰਸ ਕਰਨ ਲੱਗ ਜਾਂਦੇ ਆ ਕਿ ਇਹੋ ਜਿਹਾ ਵੀ ਕੁਛ ਹੈ, ਸਟੂਡੈਂਟ ਵੀਜ਼ਾ ਦਾ ਕੋਈ ਬਦਲ ਹੈ?
ਦੇਖੋ ਹੁੰਦਾ ਕੀ ਪਿਆ, ਕੋਈ ਸੋਲੂਸ਼ਨ ਨਹੀਂ ਹੈ। ਮੈਂ ਅੱਜ ਪੜ੍ਹਨ ਜਾਣਾ ਤਾਂ ਪੜ੍ਹਨ ਹੀ ਜਾਣਾ, ਮੈਂ ਕੰਮ ਕਰਨ ਜਾਣਾ ਤਾਂ ਮੈਂ ਕਦੀ ਪੜ੍ਹਨ ਨਾ ਜਾਵਾਂ।
ਹੂੰ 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 ਹੂੰ
ਜਿਹੜੇ ਬੰਦੇ ਨੇ ਕੈਨੇਡਾ ਵਰਕ ਪਰਮਿਟ ਜਾਣਾ ਜੀ, ਉਹ ਪਲੀਜ਼ ਸਟੂਡੈਂਟ ਵੀਜ਼ਾ ਬਿਲਕੁਲ ਨਾ ਅਪਲਾਈ ਕਰੋ, ਉਹ ਬੱਚਾ ਉੱਥੇ ਕੇ ਰੋਏਗਾ ਹੀ।
ਹੂੰ ਹੂੰ ਹੂੰ
ਜਿਹੜੇ ਬੰਦੇ ਦਾ ਮੋਟਿਵ ਹੈ ਮੈਂ ਚੰਗੀ ਐਜੂਕੇਸ਼ਨ ਕਰ ਲਾਂ, ਮੈਨੂੰ ਚੰਗੇ ਫਿਊਚਰ ਮਿਲ ਜਾਏ, ਉਹਦੇ ਲਈ ਕੈਨੇਡਾ ਵਧੀਆ ਹੈ।
ਹੂੰ ਹੂੰ ਹੂੰ
ਜਿਹੜੇ ਬੰਦੇ ਵਰਕ ਪਰਮਿਟ ਤੁਸੀਂ ਗੱਲ ਕਰ ਰਹੇ ਹੋ ਕਿ ਰੋਜ਼ ਟੀਵੀ ਦੇ ਉੱਤੇ ਵਰਕ ਪਰਮਿਟ ਦੇ ਐਡ ਹੈ, ਕਿੰਨੇ ਪਰਸੈਂਟ ਏਜੰਟਾਂ ਕੋਲ ਲਾਇਸੈਂਸ ਹੈ ਇਹ ਪੁੱਛ ਲਓ।
ਹੂੰ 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 ਹੂੰ
ਇੱਕ ਪਰਸੈਂਟ ਲੋਕਾਂ ਦੇ ਕੋਲ ਲਾਇਸੈਂਸ ਨਹੀਂ, ਲੋਕ ਟੀਵੀ ਦੇ ਉੱਤੇ ਐਡ ਚਲਾ ਰਹੇ, ਵਰਕ ਪਰਮਿਟ ਤੇ ਕੈਨੇਡਾ ਭੇਜ ਦਾਂਗੇ, ਇਹ ਕਰ ਦਾਂਗੇ, ਪ੍ਰੈਕਟੀਕਲੀ ਨਹੀਂ ਹੈ।
ਹੂੰ ਜੀ ਹੂੰ ਹੂੰ ਹੂੰ
ਅਗਰ ਅੱਜ ਮੰਨ ਲਓ ਐਗਜ਼ਾਮਪਲ ਆਪਾਂ ਕੋਈ ਵੀ ਚੀਜ਼ ਲਾਈਫ ਵਿੱਚ ਗਰੋ ਕਰਨਾ ਹੈ, ਸਾਨੂੰ ਐਜੂਕੇਸ਼ਨ ਬਹੁਤ ਜ਼ਰੂਰੀ ਹੈ।
ਹੂੰ ਜੀ
ਅਸੀਂ ਐਜੂਕੇਸ਼ਨ ਦੇ ਪੁਆਇੰਟ ਨਾਲ ਕਿਉਂ ਨਹੀਂ ਜਾ ਰਹੇ, ਮੈਨੂੰ ਇਹ ਨਹੀਂ ਸਮਝ ਆ ਰਿਹਾ।
ਹੂੰ ਹੂੰ
ਪੰਜਾਬ ਵਿੱਚ ਲੋਕ ਇਹ ਕਿਉਂ ਨਹੀਂ ਜਾ ਰਹੇ ਐਜੂਕੇਸ਼ਨ ਪੁਆਇੰਟ ਨਾਲ ਕਿ ਯਾਰ ਮੈਂ ਚੰਗੀ ਅਗਰ ਐਜੂਕੇਸ਼ਨ ਕਰਾਂਗਾ, ਮੇਰੇ ਚੰਗਾ ਮੇਰਾ ਫਿਊਚਰ ਬਣ ਜਾਏਗਾ, ਮੈਨੂੰ ਚੰਗੀ ਨੌਕਰੀ ਮਿਲ ਜਾਏਗੀ, ਮੈਂ ਚੰਗਾ ਕਾਰੋਬਾਰ ਵੀ ਕਰ ਸਕਦਾ।
ਹੂੰ ਹੂੰ ਜੀ ਹੂੰ ਹੂੰ
ਪੜ੍ਹਾਈ ਦਾ ਪੜ੍ਹਾਈ ਹਰ ਪਾਸੇ ਲੋੜ ਹੈ ਜੀ।
ਜੀ
ਅਗਰ ਮੈਂ ਐਜੂਕੇਸ਼ਨ ਚੰਗੀ ਕਰੂੰਗਾ, ਹਰ ਪਾਸੇ ਉਹਦਾ ਬੈਨੀਫਿਟ ਹੈ, ਨੁਕਸਾਨ ਕਿਤੇ ਨਹੀਂ ਹੈ।
ਜੀ
ਜਿਹੜੇ ਬੰਦੇ ਵਰਕ ਪਰਮਿਟ ਬਾਰੇ ਸੋਚ ਰਹੇ ਆ ਜੀ, ਉਹ ਸਟੂਡੈਂਟ ਵੀਜ਼ਾ ਬਿਲਕੁਲ ਨਾ ਅਪਲਾਈ ਕਰੋ, ਕਿਉਂਕਿ ਉੱਥੇ ਧੱਕੇ ਹੀ ਹੈ।
ਹੂੰ ਹੂੰ ਹੂੰ
ਧੱਕੇ ਉਹਨਾਂ ਲਈ ਕੋਈ ਕੰਮ ਨਹੀਂ ਹੈ, ਕੰਮ ਉਹਨਾਂ ਲਈ ਜਿਹੜਾ ਬੰਦਾ ਕੈਨੇਡਾ ਦੀ ਐਜੂਕੇਸ਼ਨ ਲਏਗਾ।
ਹੂੰ ਹੂੰ
ਅਗਰ ਅੱਜ ਮੈਂ ਕੈਨੇਡੀਅਨ ਐਜੂਕੇਸ਼ਨ ਲੈ ਲਾਂਗਾ ਤਾਂ ਮੈਨੂੰ ਕੈਨੇਡੀਅਨ ਕੰਪਨੀਆਂ ਵਿੱਚ ਜੌਬ ਲੈਣੀ ਬਹੁਤ ਸੌਖੀ ਹੋ ਜਾਏਗੀ।
ਹੂੰ ਹੂੰ
ਅਗਰ ਮੈਂ ਅਨਐਜੂਕੇਟਿਡ ਹਾਂ ਤਾਂ ਮੈਂ ਸਟੂਡੈਂਟ ਵੀਜ਼ਾ ਜਾਣ ਬਾਰੇ ਸੋਚਣਾ ਬਿਲਕੁਲ ਨਾ ਅਪਲਾਈ ਕਰੋ, ਨੁਕਸਾਨ ਹੀ ਬੰਦਿਆਂ ਨੂੰ ਹੋਏਗਾ ਸਰ ਉਸ ਚੀਜ਼ ਬਾਰੇ।
ਹੂੰ ਜੀ। ਇੱਕ ਚੀਜ਼ ਤੁਸੀਂ ਬੜੀ ਇੰਪੋਰਟੈਂਟ ਦੱਸੀ ਕਿ ਹਰ ਕੋਈ ਜਿੰਨੇ ਵੀ ਜਾਓਗੇ ਏਜੰਟ ਦੇ ਬਾਹਰ ਬੋਰਡ ਸਭ ਦੇ ਲੱਗੇ ਨੇ, study abroad, student visa, work permit ਜੀ, ਵਿਜ਼ਟਰ ਵੀਜ਼ਾ ਜੀ।
ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਇਹ ਤਾਂ ਬੜੀ ਹੈਰਾਨ ਕਰਨ ਵਾਲੀ ਗੱਲ ਆ ਕਿ ਜਿੰਨਿਆਂ ਦੇ ਬੋਰਡ ਲੱਗੇ ਆ ਦਫ਼ਤਰ ਦੇ ਬਾਹਰ, ਉਹਨਾਂ ਦੇ ਵਿੱਚੋਂ ਸਿਰਫ ਇੱਕ ਪਰਸੈਂਟ ਕੋਲੇ ਲਾਇਸੈਂਸ ਆ।
ਇੱਕ ਪਰਸੈਂਟ ਮੈਂ ਦੱਸ ਸਕਦਾ ਸਰ, ਤੁਸੀਂ ਕਦੇ ਵੀ ਚੈੱਕ ਕਰੋ, ਸੈਂਟਰਲ ਗਵਰਨਮੈਂਟ ਦੀ ਵੈਬਸਾਈਟ ਹੈ ਇੰਡੀਅਨ ਗਵਰਨਮੈਂਟ ਦੀ, ਉੱਥੇ ਲਿਖਿਆ ਹੁੰਦਾ ਕਿਹੜੇ ਕਿਹੜੇ ਏਜੰਟਸ ਵਰਕ ਪਰਮਿਟ ਕਰ ਸਕਦੇ ਆ।
ਹੂੰ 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 ਹੂੰ
ਵਰਕ ਪਰਮਿਟ ਕਰਨ ਲਈ ਸੈਂਟਰ ਗਵਰਨਮੈਂਟ ਤੋਂ ਅਪਰੂਵਲ ਲੈਣੀ ਪੈਂਦੀ ਹੈ। ਲਗਾਤਾਰ ਟੀਵੀ ਦੇ ਉੱਤੇ ਐਡ ਚੱਲੀ ਵਰਕ ਪਰਮਿਟ ਹੈ, ਵਰਕ ਪਰਮਿਟ ਦਾ ਵਰਡ ਲਿਖਣ ਲਈ ਵੀ ਤੁਹਾਨੂੰ ਲਾਇਸੈਂਸ ਲੈਣਾ ਪੈਂਦਾ, ਕਿਸੇ ਕੋਲ ਨਹੀਂ ਹੈ, ਫਿਰ ਵੀ ਲੋਕ ਕਰੀ ਜਾ ਰਹੇ ਆ।
ਹੂੰ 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 ਅੱਛਾ, ਫਿਰ ਇਹ ਚੱਲ ਕਿਵੇਂ ਰਿਹਾ ਸਾਰਾ?
ਪਤਾ ਨਹੀਂ ਸਾਨੂੰ ਆਪ ਨਹੀਂ ਸਮਝ ਆ ਰਿਹਾ।
ਹਾਂ,
ਅੱਜ ਮੰਨ ਲਓ ਮੈਂ ਕਿਸੇ ਨੂੰ ਕਹਾਂ ਵੀਹ ਲੱਖ ਰੁਪਏ ਸਟੂਡੈਂਟ ਵੀਜ਼ਾ ਲੱਗਦਾ, ਕਹਿੰਦਾ ਭਾਈ ਰਹਿਣ ਤੋਂ ਪੰਦਰਾਂ ਲੱਖ ਤੁਹਾਨੂੰ ਵਰਕ ਪਰਮਿਟ ਤੇ ਕੈਨੇਡਾ ਭੇਜ ਦੇਗਾ।
ਅੱਛਾ,
ਕਿੱਦਾਂ ਭੇਜੇਗਾ? ਤੇ ਤੇਰੇ ਕੋਲ ਤਾਂ ਐਜੂਕੇਸ਼ਨ ਨਹੀਂ ਹੈ, ਤੇਰੇ ਕੋਲ ਤਾਂ ਐਕਸਪੀਰੀਅੰਸ ਨਹੀਂ, ਤੂੰ ਤਾਂ ਬਾਰ੍ਹਵੀਂ ਪਾਸ ਆਊਟ ਹੈ।
ਹਾਂ ਹੂੰ
ਪਤਾ ਨਹੀਂ ਲੋਕ ਕਿੱਦਾਂ ਕਰੀ ਜਾ ਰਹੇ। ਪਰ ਉਹ ਚੀਜ਼ ਬਹੁਤ ਵੱਡਾ ਇੱਕ ਫਰਾਡ ਹੈ ਜਿਹੜਾ ਇੰਡੀਆ ਵਿੱਚ ਖਾਸ ਕਰ ਪੰਜਾਬ ਦੇ ਵਿੱਚ ਲੋਕ ਕਰ ਰਹੇ ਆ ਬੱਚਿਆਂ ਦਾ।
ਹੂੰ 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 ਸ਼ੁਕਰੀਆ ਬਾਈ ਜੀ, ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
Thank you, thank you.
ਸੋ ਉਮੀਦ ਆ ਕਿ ਜਿਸ ਤਰ੍ਹਾਂ ਤੁਸੀਂ ਸਾਰੀਆਂ ਗੱਲਾਂ ਕੀਤੀਆਂ ਇਹਨਾਂ ਗੱਲਾਂ ਤੇ ਵੀ ਖਰੇ ਉਤਰੋ। ਤੇ ਜਿਹੜੀ ਚੀਜ਼ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਖੀ ਸੀ, ਜੇ ਇਨ ਕੇਸ ਕੁਛ ਮਿਲ ਗਿਆ, ਕਿਉਂਕਿ ਇਹੋ ਜਿਹੇ ਮਸਲਿਆਂ ਦੇ ਵਿੱਚ ਮੈਂ ਤਾਂ ਸਭ ਤੋਂ ਮੂਹਰੇ ਹੁੰਦਾ ਠੋਕ ਕੇ ਖਬਰਾਂ ਲਾਉਣ ਦੇ ਲਈ।
ਸਰ, ਸਾਡਾ ਵੀ ਬੜਾ ਤੁਹਾਡਾ ਪ੍ਰੋਮਿਸ ਹੈ ਕਿ ਅਸੀਂ ਅਠਾਰਾਂ ਸਤਾਰਾਂ ਅਠਾਰਾਂ ਸਾਲ ਹੋ ਗਏ ਸਾਨੂੰ ਇਸ ਇੰਡਸਟਰੀ ਨਾਲ ਜੁੜੇ ਹੋਏ।
ਹਾਂ ਹੂੰ
ਅਸੀਂ ਸਭ ਤੋਂ ਵੱਡੀ ਚੀਜ਼ ਹੈ, ਅਸੀਂ ਜੋ ਗੱਲ ਕਹੀ ਬੜੀ ਇਮਾਨਦਾਰੀ ਨਾਲ ਲੋਕਾਂ ਦਾ ਕੰਮ ਕਰ ਰਹੇ ਹਾਂ ਜੀ।
ਹੂੰ ਜੀ। ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਸਾਰੀ ਗੱਲਬਾਤ ਜਿਹੜੀ ਤੁਸੀਂ ਸੁਣੀ ਤਾਂ ਉਮੀਦ ਆ ਤੁਹਾਡੇ ਕੰਮ ਆਏਗੀ ਇਹ ਜਾਣਕਾਰੀ ਸਾਰੀ। ਤੇ ਜਿਸ ਤਰ੍ਹਾਂ ਬਾਈ ਜੀ ਨੇ ਆਖਿਆ ਕਿ ਉਹਨਾਂ ਨੇ ਸਾਰਾ ਜੋ ਵੀ ਅੱਜ ਤੱਕ ਕੰਮ ਕੀਤਾ, ਇਹਨਾਂ ਦਾ ਦਾਅਵਾ ਕਿ ਉਹ ਸਾਰਾ ਸਾਫ਼ ਸੁਥਰਾ ਰਿਹਾ ਤੇ ਅੱਗੇ ਵੀ ਉਹ ਇਸੇ ਤਰ੍ਹਾਂ ਜਾਰੀ ਰੱਖਣ ਦਾ ਵਾਅਦਾ ਤੁਹਾਡੇ ਨਾਲ ਕਰਦੇ ਨੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।